ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚਿਆ ਦੋਸਤੋ ਵੀਰ ਝੰਡਾ ਸਿੰਘ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਨੰਬਰ ਬਿਲਕੁਲ ਲਗਾਤਾਰ ਆਪਾਂ ਸਕਰੀਨ ਦੇ ਉੱਤੇ ਚੱਲਦੇ ਕਰ ਦਈਦੇ ਆ ਓਨਰ ਦੇ। ਅੱਜ ਦਸ ਨਵੰਬਰ ਨੂੰ ਦੋਸਤੋ ਇਹ ਆਪਾਂ ਕਵਰੇਜ ਕਰਦੇ ਆ, ਸਮਾਂ ਕੋਈ ਤਿੰਨ ਵਜੇ ਸ਼ਾਮ ਦਾ। ਪਸ਼ੂ ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਟੋਟਲ ਦੋਸਤੋ ਦੋ ਵਹਿੜਾਂ ਵੱਡੀਆਂ ਦਿਖਾਉਣੀਆਂ ਨੇ, ਡੱਬੀਆਂ ਵਹਿੜਾਂ ਨੇ, ਤੇ ਦੋ ਤੋਂ ਤਿੰਨ ਤਿੰਨ ਨਗ ਜਿਹੜੇ ਆ ਮੱਝਾਂ, ਇੱਕ ਬਿਲਕੁਲ ਸੂਈ ਸਵਾਈ ਵਹਿੜ ਇੱਕ ਹੋਰ ਹੈਗੀ ਆ। ਸੋ ਉਹਦੀ ਡਿਟੇਲ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਪੂਰੀ ਇਨਫੋਰਮੇਸ਼ਨ ਵੀਰ ਝੰਡੇ ਤੋਂ ਲੈ ਕੇ। ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਝੰਡੇ, ਸਤਿ ਸ੍ਰੀ ਅਕਾਲ।
ਵੀਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਵੀਰ ਭਰਾ ਦੇਸ਼ ਵਿਦੇਸ਼ 'ਚ ਵੇਖਣ ਡਏ ਆ ਲਾਈਫ, ਉਹਨਾਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਦੇਣ ਸਾਰਿਆਂ ਨੂੰ ਸੱਚੇ ਪਾਤਸ਼ਾਹ ਤਰੱਕੀ ਦੇਵੇ, ਸਾਰਿਆਂ ਤੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ। ਮੰਨ ਲਓ ਸੁੱਖ ਸੁੱਖਾਂ ਦੀ ਦੀਵਾਲੀ ਵੇਖਣ ਦੇ ਚਾਅ ਸੱਚੇ ਪਾਤਸ਼ਾਹ ਬਖਸ਼ੇ ਜੀ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਸੋ ਅੱਛਾ ਵੀਰ ਝੰਡੇ, ਅੱਜ ਆਪਣੇ ਕੋਲ ਪਸ਼ੂ ਟੋਟਲ ਜਿਹੜੇ ਆ ਕਿੰਨੇ ਨਗ ਨੇ?
ਆਪਣੇ ਕੋਲ ਵੀਰ ਜੀ ਨਗ ਪੰਜ ਆ, ਛੇ ਉਸ ਤਰ੍ਹਾਂ ਛੇ ਹੀ ਆ ਜੇ, ਇੱਕ ਵੈੜ ਸੂਈ ਆ ਹੁਣੇ ਹੀ ਅਜੇ।
ਅੱਛਾ ਜੀ, ਠੀਕ ਆ, ਤੇ ਛੇ ਨਗ ਨੇ।
ਹਾਂਜੀ ਤੇ ਹਾਂਜੀ
ਜਿਹੜੀ ਇੱਕ ਸੂਈ ਸਵਾਈ ਵੈੜ ਉਹ ਵੀ ਆਪਾਂ ਦਿਖਾ ਦੇਣੀ ਆ, ਤੇ ਜਿਹੜੀਆਂ ਦੋ ਵੈੜਾਂ ਡੱਬੀਆਂ ਆਪਣੇ ਬਿਲਕੁਲ ਬੈਕ ਸਾਈਡ, ਇਹ ਗੱਭਣ ਆ।
ਹਾਂਜੀ ਉਹ ਵੀ ਦਿਖਾ ਦਿੰਦੇ ਆ ਜੀ। ਹਾਂਜੀ ਇਹ ਗੱਭਣਾ ਵਾ ਜੀ ਦੋਵੇਂ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਜੀ, ਦੋ ਗੱਭਣ ਵੈੜਾਂ ਦੋਸਤੋ, ਸਟਾਰਟ ਆਪਾਂ ਇੱਥੋਂ ਕਰ ਲਾਂਗੇ, ਠੀਕ ਆ। ਤੇ ਬਾਕੀ
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਆ?
ਸਤਿ ਸ੍ਰੀ ਅਕਾਲ ਪ੍ਰਤਾਪ ਸਿੰਘ, ਕੀ ਹਾਲ ਨੇ? ਬੜੇ ਵਧੀਆ, ਚੰਗੇ ਜੀ।
ਦੀਵਾਲੀ ਦੀਆਂ ਸਾਰੇ ਭੈਣ ਭਰਾਵਾਂ ਨੂੰ ਵਧਾਈਆਂ ਲੱਖ ਲੱਖ ਹੋਣ।
ਹਾਂ, ਤੁਹਾਨੂੰ ਵੀ ਵਧਾਈਆਂ, ਲੱਖ ਲੱਖ ਵਧਾਈਆਂ ਜੀ।
ਸਭ ਤੋਂ ਪਹਿਲਾਂ ਭਰਾ ਰਾਜ ਸੰਧੂ ਚੈਨਲ ਨੂੰ।
ਹਾਂ, ਨਹੀਂ ਨਹੀਂ, ਤੁਹਾਨੂੰ ਵੀ, ਸਾਰੇ ਭੈਣ ਭਰਾਵਾਂ ਨੂੰ ਜਿੰਨੇ ਆਪਣੇ ਦੇਸ਼ ਵਿਦੇਸ਼ ਵਿੱਚ ਆ,
ਹਾਂ
ਹਾਂਜੀ ਹਾਂਜੀ ਸਰ,
ਜਿੰਨੇ ਆਪਾਂ ਨੂੰ ਦੇਖਦੇ ਆ, ਜਿੰਨੇ ਪਿਆਰ ਦਿੰਦੇ ਆ, ਆਪਣਾ ਪਰਿਵਾਰ ਸਾਰਾ, ਹਾਂ,
ਬਿਲਕੁਲ ਜੀ, ਬਿਲਕੁਲ ਜੀ।
ਪਰਿਵਾਰ ਸਾਰਾ ਜੀ ਮਹਾਰਾਜ ਸਾਰੇ ਸੱਚੇ ਪਾਤਸ਼ਾਹ ਦੀ ਕਿਰਪਾ
ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਹਾਂਜੀ ਆ
ਰੱਖੇ, ਸੁਖੀ ਵਸਣ ਜੀ,
ਬਿਲਕੁਲ ਬਿਲਕੁਲ
ਮਹਾਰਾਜ ਚੜ੍ਹਦੀ ਕਲਾ ਰੱਖੇ।
ਹੱਸਦੇ ਵਸਦੇ ਜਿਸ ਤਰ੍ਹਾਂ ਖੁਸ਼ੀ ਖੁਸ਼ੀ ਫੋਨ ਕਰਦੇ ਆ ਕਰਨ,
ਬਿਲਕੁਲ ਜੀ,
ਹਾਂਜੀ ਹਾਂਜੀ ਹਾਂਜੀ।
ਸੱਚੇ ਪਾਤਸ਼ਾਹ ਦੀ ਕਿਰਪਾ ਚਾਹੀਦੀ ਹਰ ਘਰ ਪਰਿਵਾਰ ਤੇ।
ਸਾਰੇ ਆਪੋ ਆਪਣੇ ਕਿੱਤੇ ਦੇ ਵਿੱਚ।
ਬਾਕੀ ਰਾਤ ਸਿਆ ਜੋ ਫਿਰ ਹੋਰ ਅਸੀਂ ਬੜੇ ਤਗੜੇ ਤਗੜੇ ਕਰਾਂਗੇ।
ਅੱਛਾ
ਏਦਾਂ ਕਰਾਂਗੇ ਵੀ ਨਾਲ ਮਿੱਠਾ ਵੀ ਦਵਾਂਗੇ, ਇਹ ਨਹੀਂ
ਹਾਂ ਬੜੇ ਜਮਾਨਾ
ਅੱਛਾ, ਮੂੰਹ,
ਜਿਹੜਾ ਡੰਗਰ ਹੀ ਦਵਾਂਗੇ, ਨਾਲ ਮਿੱਠਾ ਵੀ ਦਵਾਂਗੇ।
ਅੱਛਾ, ਨਾਲ ਮੂੰਹ ਮਿੱਠਾ ਵੀ ਅੱਜ।
ਹਾਂਜੀ ਹਾਂਜੀ, ਵੀਰ ਨੇ ਆਖਿਆ ਨਾਲ ਮੂੰਹ ਵੀ ਮਿੱਠਾ ਕਰਾਉਣਾ ਵਾ,
ਮੂੰਹ ਮਿੱਠਾ ਵੀ ਹੋਊਗਾ ਅੱਜ। ਹਾਂ ਹਾਂ
ਅੱਛਾ ਜੀ, ਇਹ ਨਾ
ਜਿਹੜਾ ਡੰਗਰ ਖੜੂ ਨਾਲ ਹੀ ਮੂੰਹ ਮਿੱਠਾ ਕਰੂਗਾ।
ਮੂੰਹ ਮਿੱਠਾ ਅੱਜ।
ਠੀਕ ਹੈ, ਠੀਕ ਹੈ ਬਾਈ, ਚਲੋ
ਹਾਂਜੀ ਹਾਂਜੀ
ਆਹ
ਵੇਖਦੇ ਹਾਂ ਜੋ।
ਹਾਂ ਹਾਂ
ਦੱਸੋ ਵੀਰ ਜੀ,
ਤੇ ਦੋਸਤੋ ਨਾਲ ਦੀ ਨਾਲ ਪਸ਼ੂ ਤੁਹਾਨੂੰ ਮਿਲਣਗੇ, ਨਾਲ ਦੀ ਨਾਲ ਬਾਈ ਝੰਡੇ ਨੇ ਵੀ, ਵੀਰ ਨੇ ਵੀ ਕਿਹਾ, ਤੇ ਨਾਲ ਪ੍ਰਤਾਪ ਸਿੰਘ ਕਹਿੰਦਾ ਵੀ ਮੂੰਹ ਮਿੱਠਾ ਵੀ ਕਰਾਉਣਾ, ਠੀਕ ਹੈ, ਨਾਲ ਨਾਲ ਆਫਰਾਂ ਵੀ ਰੱਖੀਆਂ ਨੇ, ਵੇਖਦੇ ਹਾਂ ਵੀ ਕੀ ਗੱਲਾਂ ਬਾਤਾਂ।
ਹੂੰ ਹਾਂਜੀ
ਅੱਛਾ ਵੀਰ ਝੰਡੇ, ਪਹਿਲੇ ਨੰਬਰ ਤੋਂ ਕਿਹੜੇ ਬੰਨੇ ਸਟਾਰਟ ਕਰਦੇ ਆ?
ਆ ਭਾਈ ਬੈਠ ਵੇਖੋ।
ਲਿਆਓ ਜੀ।
ਹਾਂਜੀ
ਸੋ ਵੈੜ ਜਿਹੜੀ ਦੋਸਤੋ ਡੱਬੀ ਵੈੜ ਆ, ਠੀਕ ਆ,
ਵੇਖ ਰਾਸਿਆ
ਹਾਂ ਹਾਂ ਆ ਹਾਂਜੀ
ਆਹ ਦੇਖੋ। ਸੋ ਡੱਬੀ ਵੈੜ ਆ, ਤੇ ਸੂਆ ਵੀਰ ਕਿੰਨਵਾਂ ਸੂਣ ਜਾ ਰਹੀ ਆ?
ਇਹ ਦੂਜਾ ਵੀਰ ਜੀ ਸੂਣ ਜਾ ਰਹੀ ਆ ਬੈੜ।
ਦੂਜਾ ਸੂਆ।
ਹਾਂਜੀ ਦੂਜਾ ਸੂਆ।
ਲਓ ਜੀ, ਫੁੱਲ ਵੱਡੀ ਹਾਈਟ ਆ ਦੋਸਤੋ, ਬਾਹਰ ਥੋੜਾ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ।
ਹਾਂਜੀ ਹਾਂਜੀ ਹਾਂ
ਦੂਜਾ ਸੂਆ ਵੈੜ ਸੂਣ ਜਾ ਰਹੀ ਆ। ਸੋ ਵੱਡੇ ਕੱਦ ਕਾਠ ਦੀ, ਵੇਲ ਬੂਲ ਚੰਗੀ ਆ, ਸੋ ਪੂਰੇ ਉੱਚੇ ਕੱਦ ਕਾਠ ਦੀ ਆ। ਸੋ ਦੂਜਾ ਸੂਆ, ਠੀਕ ਹੈ ਜੀ।
ਹਾਂਜੀ
ਆਹ ਦੇਖੋ, ਤੇ ਦਿਨ ਹਜੇ ਕਿੰਨੇ ਕੁ ਲੈ ਜੂ?
ਵੀਰ ਜੀ ਇਹ ਦਿਨ ਚਲੋ ਆਪਣੇ ਕੋਲ ਅੱਜ ਤਿੰਨ ਚਾਰ ਦਿਨ ਹੋ ਗਏ ਆਈ ਨੂੰ, ਪੰਜੀ ਛੱਬੀ ਦਿਨ ਉਹ ਆਂਦੇ ਸੀ ਮੰਨ ਲਓ ਖੜਦੀ ਆ, ਤੇ ਬਾਕੀ ਵੈੜ ਲੈ ਵੀ ਆ ਵੀ ਆਰਡਰ ਉਡਰ ਬਹੁਤ ਵਧੀਆ ਤਿਆਰ ਕਰੂਗੀ ਪੰਜੀਆਂ ਛੱਬੀਆਂ ਦਿਨਾਂ 'ਚ।
ਆ ਹੂੰ ਠੀਕ ਆ।
ਉਹ ਵੈਸੇ ਚਲੋ ਉਹਨਾਂ ਨੇ ਪੰਜੀ ਛੱਬੀ ਲੀਟਰ ਦੁੱਧ ਇਹਦੇ ਥੱਲਿਓਂ ਚੋਇਆ ਰਾਸਿਆਂ ਪਹਿਲੇ ਸੂਏ।
ਹੂੰ ਹਾਂ ਹੂੰ
ਠੀਕ ਆ ਜੀ, ਆਪਾਂ ਨੂੰ ਉਹਨਾਂ ਪੰਜੀ ਛੱਬੀ ਕਿਹਾ ਵਾ, ਚਲੋ ਆਪਾਂ ਹੁਣ ਗਾੜੀ ਵੀ ਕਰਮਾਂ ਵਾਲੀ ਨੂੰ ਹੁਣ ਸਾਂਭਦੇ ਸਿਰ ਤੇ ਆ। ਠੀਕ ਹੈ, ਬਾਕੀ ਤੇ ਪਹਿਲਾਂ ਤੇ ਬਹੁਤ ਉਹਨਾਂ ਵਿਚਾਰਿਆਂ ਦੇ ਜੁਗਾੜ ਤੇ ਬੜਾ ਬਣਿਆ ਸੀ ਉਹਨਾਂ ਕੋਲ, ਤੇ ਬਾਕੀ ਨਾ ਉਹਨਾਂ ਦੇ ਚਲੋ ਥੋੜਾ ਜਿਹਾ ਕਹੇ ਵੇਲੇ ਕੋ ਤੁਹਾਨੂੰ ਪਤਾ ਛੱਡ ਛੁੱਟ ਦਿੱਤਾ ਉਹਨਾਂ ਨੇ ਫਾਰਮ, ਤੇ ਫਾਰਮ ਚੋਂ ਮੰਨ ਲਓ ਇਹ ਆਈ ਆ ਵੈੜ।
ਬਿਲਕੁਲ ਜੀ ਬਿਲਕੁਲ। ਹਾਂ ਬਿਲਕੁਲ ਜੀ ਬਿਲਕੁਲ। ਅੱਛਾ
ਬਾਕੀ ਇਹ ਗੱਲ ਹੈਗੀ ਵੇਖੋ ਹੈ ਕਰਮਾਂ ਵਾਲੀ ਬਹੁਤ, ਵੈਸੇ ਕੱਦ ਕਾਠ ਵੇਖੋ ਹਿਸਾਬ ਨਾਲ ਮੈਨੂੰ ਲਕੋ ਦਿੰਦੀਆਂ ਦੋਵੇਂ ਕਰਮਾਂ ਵਾਲੀਆਂ,
ਹੂੰ ਨਹੀਂ, ਫੁੱਲ ਵੱਡੇ ਕੱਦ ਦੀ ਆ।
ਉਹ ਆਇਆ ਕੱਦ ਬੜਾ ਬੜਾ
ਫੁੱਲ ਵੱਡੇ ਕੱਦ ਦੀ ਆ।
ਤੇ ਦੋਸਤੋ ਪੱਚੀ ਛੱਬੀ ਲੀਟਰ ਪਹਿਲੇ ਸੂਬੇ ਦੀ ਜਿਹੜੀ ਆ ਮਿਲਕ ਕਪੈਸਿਟੀ ਵੀਰ ਕਹਿੰਦਾ,
ਹੈਂ ਤੇ ਤੇ ਖੁੱਲੀ
ਕਰਦੀ ਹੈ
ਠੀਕ ਆ, ਵੀਹ ਤੋਂ ਪਲੱਸ ਚੱਲੀ, ਮਤਲਬ ਕਹਿਣ ਦਾ ਭਾਵ ਇਹ ਆ।
ਕਰਦੇ, ਖੁੱਲੀ ਕਰਦੇ ਥੋੜੀ ਪ੍ਰਤਾਪ, ਖੁੱਲੀ ਤੂੰ ਭੀੜੀ ਬੰਨਤੀ ਤੂੰ ਤਾਂ ਕਾਨ ਦੇ ਪੱਟੇ।
ਸੋ ਵੱਡੀ ਵੈੜ ਆ। ਸੋ ਇਸ ਵਾਰ ਵੀ ਜਿਹੜੀ ਆ ਵੀਹ ਤੋਂ ਪਲੱਸ ਚੰਗੇ ਦੁੱਧ ਦੀ ਆਪਾਂ ਉਮੀਦ ਕਰ ਸਕਦੇ ਆ ਵੀ ਵੀਹ ਤੋਂ ਉੱਤੇ ਤੁਸੀਂ ਜਿੰਨਾ ਮਰਜ਼ੀ ਦੁੱਧ ਵੈਸੇ ਚੋ ਸਕਦੇ ਜੇ, ਠੀਕ ਆ।
ਹਾਂਜੀ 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 ਹਾਂਜੀ
ਤੇ ਝੰਡੇ ਵੀਰ ਵੈੜ ਚੰਗੀ ਆ, ਕੀ ਮੁੱਲ ਕੀ ਕਰੇਗਾ ਬਾਈ ਇਹਦਾ?
ਵੈ ਮੁੱਲ ਕਰ ਲਈਏ ਜੀ ਦੂਜਾ ਹੁਣ ਦੇ ਹਿਸਾਬ ਨਾਲ ਕੱਚੀ ਪੱਕੀ ਸੰਧੂ ਸਾਹਿਬ ਹਿਸਾਬ ਜੇ ਨਾ ਕਰ ਲਈਏ ਪੈਂਹਠ ਹਜ਼ਾਰ ਰੁਪਈਆ ਮੁੱਲ ਕਰੀਏ।
ਪੈਂਹਠ ਹਜ਼ਾਰ।
ਹਾਂਜੀ, ਤੇ ਬਾਹਠ ਹਜ਼ਾਰ।
ਪੈਂਹਠ ਨਹੀਂ ਛੱਡ ਦੇ ਤੂੰ ਹੋਰ ਦੋ ਤਿੰਨ ਹਜ਼ਾਰ ਰੁਪਇਆ ਕੋਈ ਨਹੀਂ ਜਾਣਦੇ ਆਫਰ ਹੀ।
ਹਾਂ ਚਲੋ,
ਹੂੰ
ਹਾਂ
ਤੇ ਬਾਕੀ ਜਿਹੋ ਜੀ ਵੈੜ ਆ ਨਾ ਮੰਨ ਲਓ ਵੱਡੀ ਵੈੜ ਆ, ਇਹਦੇ ਨਾਲ ਮੰਨ ਲਓ ਵੀ ਖਾਣ ਪੀਣ ਨੂੰ ਵੀ ਵੱਡਾ ਹੀ ਹੋਊਗਾ।
ਹੂੰ ਹਾਂਜੀ ਹਾਂ,
ਹਾਂ
ਹਾਂਜੀ ਹਾਂਜੀ, ਮੰਨ ਲਓ ਇਹਦੇ ਨਾਲ ਇਹ ਰਸਗੁੱਲੇ ਵਾਂਗੂ ਮੋਟੀ ਆ, ਚਾਹੇ ਰਸਗੁੱਲੇ ਹੀ ਤੁਸੀਂ ਲਾ ਲਓ।
ਕੀ ਕੀ ਦੇ ਰਹੇ ਜੀ ਆਫਰ ਫਿਰ ਖਾਣ ਪੀਣ ਨੂੰ? ਹਾਂ, ਰਸਗੁੱਲੇ
ਰਸਗੁੱਲਾ ਛੱਡ
ਹਾਂਜੀ, ਰਸਗੁੱਲੇ
ਨਹੀਂ,
ਕੇ ਭਾਵੇਂ ਚਮਚੇ ਵੀ ਚੱਲਣ ਦੇ ਤੂੰ।
ਚਮਚਾ ਵੀ ਚੱਲਣ ਦੇ ਡੱਬਾ।
ਚਮਚਮ,
ਹਾਂਜੀ, ਜਿਹੜਾ ਵੀਰ ਲਊਗਾ।
ਹਾਂ ਚਮਚੇ ਵੀ।
ਜਿਹੜਾ ਵੀਰ ਨਾਲ ਆਫਰ ਚਮਚਮ ਦਾ ਡੱਬਾ
ਹਾਂ
ਹਾਂਜੀ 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 ਹਾਂਜੀ, ਪੂਰਾ ਪੈਕ ਕਰਕੇ ਐ ਵੱਡਾ
ਹੈ, ਐ ਪੂਰਾ ਪੈਕ ਪੂਕ ਕਰਕੇ ਪੂਰਾ।
ਪੂਰਾ
ਵਧੀਆ। ਫਿਰ ਮੰਨ ਲਓ ਇਹ ਨਹੀਂ ਕੋਈ ਆਮ ਦੇਸੀ ਦੀਵਾਲੀ ਦਾ ਆਫਰ।
ਇਹ ਦੀਵਾਲੀ ਦਾ ਆਫਰ ਹੀ ਆ, ਭੈਣ ਭਰਾਵਾਂ ਨੂੰ ਮੂੰਹ ਮਿੱਠਾ ਨਾਲ ਕਰਾਉਣਾ।
ਹਾਂਜੀ, ਕੋਈ ਭੈਣ ਭਰਾ ਇਹ ਗੱਲ ਹੈਗੀ ਆ ਵੀ ਖਾਊ ਕੋਈ ਯਾਦ ਕਰੂ ਵੀ ਅਸੀਂ ਕਹੇ ਵੀਰ ਤੋਂ ਲਿਆਂਦੀ।
ਹਾਂ ਲਓ ਜੀ ਦੋਸਤੋ, ਠੀਕ ਆ, ਮੈਨੂੰ ਲੱਗਦਾ ਵੀ ਫਿਰ ਇਸੇ ਤਰ੍ਹਾਂ ਫਿਰ ਸਾਰਿਆਂ ਨਾਲ ਡੱਬੇ ਦੇਣੇ ਪੈਣੇ ਆ।
ਠੀਕ ਹੈ ਨਾ ਗੱਲ? ਹਾਂ ਹਾਂਜੀ,
ਸਾਰਿਆਂ ਨਾਲ ਹੀ ਸੰਧੂ ਸਾਹਿਬ, ਸਾਰਿਆਂ ਨਾਲ ਹੀ ਡੱਬੇ।
ਅੱਛਾ ਜੀ।
ਅੱਜ ਜੋ ਪ੍ਰਤਾਪ ਸੋ ਆਖੀ
ਹਾਂ
ਹਾਂ
ਜਾਊਗਾ, ਗੱਲ ਹੀ ਕੋਈ ਨਹੀਂ।
ਨਾਲੇ ਮੇਰਾ ਭਰਾ ਵਾ, ਮੈਂ ਉਸੇ ਭਰਾ ਕੋਲ ਆਇਆ, ਸਾਡੇ
ਹੂੰ
ਜੋ ਹਾਂ ਕਰਤੇ ਆਫਰ।
ਪਿੰਡ ਦਾ ਮਸਲਾ ਹੀ ਉਹ ਹੀ ਅੱਜ ਕਰਦੇ ਨੇ ਸਾਰੇ ਹੀ। ਹਾਂ
ਹਾਂ ਬਈ ਉਹ ਤੇ ਬਾਹਠ ਹਜ਼ਾਰ ਦੀ ਹੁੰਦੀ ਬਈ ਪ੍ਰਤਾਪ ਸਿੰਘ, ਕਿੰਨੇ ਦੀ ਹੁੰਦੀ ਆ?
ਹਾਂਜੀ, ਉਹ ਵੀ ਬ੍ਰਾਂਡ ਹੀ ਉਹ। ਹਾਂ ਹੈਂ
ਬਾਹਰ ਦੀ ਬਾਹਰ ਦੀ ਸੰਧੂ ਸਾਹਿਬ
ਹੈਂ
ਹਾਂ,
ਮਾਨ ਤਾਨ ਕਰ ਦੂਗਾ ਵੀਰ ਕੋ ਨਹੀਂ ਮੌਕੇ ਤੇ।
ਨਹੀਂ ਹੋਰ ਖੁੱਲਾ ਕਰ ਦਿਆ ਜੀ, ਵੀ
ਕੋਈ ਨਹੀਂ ਕਰ ਦਾਂਗੇ, ਕੋਈ ਨਹੀਂ।
ਹਾਂ ਕਰ ਦੂ
ਹਾਂਜੀ ਹਾਂਜੀ ਹਾਂ, ਬਾਕੀ ਚਲੋ ਤਿਆਰ ਹੋਈ ਸੰਧੂ ਸਾਹਿਬ ਵੈੜ, ਚਲੋ ਇਹ ਗੱਲ ਹੈਗੀ ਆ ਵੀ ਫੁੱਲ ਰਕਮ ਦੀ ਆ
ਕੋਈ ਭੈਣ ਭਰਾ ਹੋਵੇ ਤੇ ਜ਼ਰੂਰ, ਠੀਕ ਆ ਜੀ। ਹੂੰ
ਬੇਸ ਸੰਧੂ ਸਾਹਿਬ ਝੂਲਾ ਨਹੀਂ
ਕਰਮਾਂ ਵਾਲੀ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਠੀਕ ਹੈ ਨਾ ਗੱਲ? ਤੇ ਬਾਕੀ ਵੇਖੋ ਕੱਦ ਕਾਠ ਪੂਰਾ ਵਾ ਵੈੜ ਦਾ, ਵੇਖ ਲਓ ਲੁਕ ਜਾਨਾ ਮੈਂ ਵਿੱਚ
ਹਾਂ
ਤੇ ਹੋਰ
ਨਹੀਂ ਨਹੀਂ ਵੱਡੀ ਆ ਕੱਦ ਦੀ, ਚੰਗੀ ਵੈੜ ਆ, ਵੱਡੇ ਕੱਦ ਦੀ ਆ, ਠੀਕ ਆ।
ਦੋਵਾਂ ਦੇ ਕਰਮਾਂ ਵਾਲੀਆਂ ਦੇ ਕਿ ਨਹੀਂ। ਹਾਂ,
ਸੋ ਦੂਜੇ ਨੰਬਰ ਤੇ ਇੱਕ ਹੋਰ ਬੱਚੀ ਜਿਹੜੀ ਦੋਸਤੋ ਅਗਲੀ ਤੁਹਾਨੂੰ ਦਿਖਾਉਣੀ ਆ, ਇਹ ਸੂਆ ਕਿੰਨਵਾਂ ਸੂਣ ਜਾ ਰਹੀ?
ਇਹ ਸੰਧੂ ਸਾਹਿਬ ਪਹਿਲਾ ਸੂਆ ਵਾ।
ਅੱਛਾ ਜੀ,
ਹਾਂਜੀ, ਇਹ ਪਹਿਲਾ ਸੂਆ ਜੇ ਦੰਦਾਂ 'ਚ ਆ, ਮੂੰਹੋਂ ਛੇ ਦੰਦ ਆ ਜੀ।
ਮੂੰਹ ਛਿੱਗੀ ਆ।
ਹਾਂਜੀ ਹਾਂਜੀ, ਤੇ ਇਹ ਬਸ ਤਿਆਰੀ ਆ ਜੀ, ਇਹ ਪੰਜ ਸੱਤ ਦਿਨ ਕੋਈ ਲੈ ਜੂਗੀ ਕਰਮਾਂ ਵਾਲੀ।
ਤੇ ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੇ?
ਬਾਕੀ ਆਰਡਰ ਉਡਰ ਬਹੁਤ ਵਧੀਆ ਤਿਆਰ ਕਰਨ ਦਈ ਆ, ਵੇਖੋ ਸੀਲ ਸਲੱਗ ਬੜੀ ਕਰਮਾਂ ਵਾਲੀ ਆ, ਵੇਖੋ ਲਓ।
ਲਓ ਜੀ ਪੰਜ ਸੱਤ ਦਿਨ ਦੋਸਤੋ ਲੈ ਜੂ, ਠੀਕ ਆ। ਲਓ ਵੀ ਠੰਡੀ ਧੀਰੀ ਆ, ਸੀਲ ਸਾਊ, ਠੀਕ ਆ ਜੀ।
ਹਾਂਜੀ, ਕੋਈ ਗੱਲ ਨਹੀਂ ਗੀ। ਹਾਂਜੀ
ਤੇ ਥਣ ਵੀ ਪੂਰਾ ਲਵਾਈ ਦੇ ਵਿੱਚ ਹੈ।
ਬਾਕੀ ਇਹਨੇ ਰਾਸਿਆ ਜੇ ਮਨ ਨਹੀਂ ਗੱਲ ਆਇਆ, ਕੱਲ ਦੀ ਆਈ ਹੈ ਨਾ
ਹਾਂ ਮਾ ਹਾਂ,
ਹਾਂ
ਕਦਰੇਵਾਂ ਜਿਹਾ ਕਰੀ ਜਾਂਦੀ, ਮਨ ਨਹੀਂ ਇਹਨੇ ਲਾਇਆ।
ਤੇ ਮਾਨੀ ਕਿਹੜਾ ਪੱਠੇ ਵੀ ਉਹੋ ਜਿਹੇ ਨਹੀਂ ਖਾਦੇ ਖੁੱਦੇ।
ਉਹ ਪਸ਼ੂ ਚਲੋ ਇੱਕ ਅੱਧਾ ਦਿਨ ਉਧਰ ਆਦਰ ਜਾਂਦਾ ਪਸ਼ੂ, ਇੱਕ ਦੋ ਦਿਨ
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ
ਜੀ ਲਾਉਂਦਿਆਂ ਲੱਗ ਹੀ ਜਾਂਦਾ।
ਲੱਗ ਜਾਂਦਾ।
ਤੇ ਪਹਿਲਣ ਵੱਛੀ ਦੋਸਤੋ ਜਿਹੜੀ ਅਗਲੀ ਤੁਹਾਨੂੰ ਦਿਖਾ ਰਹੇ, ਮੂੰਹ ਛੇ ਦੰਦ ਹੈ ਨਾ ਜੀ,
ਹਾਂ ਹਾਂਜੀ, ਮੂੰਹੋਂ ਛੇ ਦੰਦ ਆ ਜੀ।
ਆ ਵੇ ਜੀ, ਆ ਲੈ ਵਿਖਾ
ਮੂੰਹ ਛੇ ਦੰਦ ਆ। ਲਿਆਓ ਜੀ
ਹਾਂਜੀ, ਆਹ ਵੇਖੋ,
ਦੇ ਲੈ
ਦਿਖਾ ਦਿਓ, ਆ ਕਰੋ।
ਆਹ ਵੇਖ ਲਓ।
ਵੇਖੋ
ਆਜੋ ਲਾਗੇ ਕਰ ਲਓ ਕੈਮਰਾ।
ਆ ਜੀ ਵਿਖਾਓ, ਆ ਲਓ ਲਓ ਜੀ, ਕੰਨੀ ਵਾਲੇ ਦੰਦ ਅਜੇ
ਆ ਵੇਖੋ, ਆ ਵੇਖੋ, ਚਾ ਅਜੇ
ਆ ਵੇਖ ਲਾ, ਆਵੇ
ਬਰਾਬਰ ਨਹੀਂ ਕੀਤੇ ਹਨਾ।
ਕੱਢਣ ਦਈ ਆ ਜੀ, ਅਜੇ ਛਿੱਗੀ
ਅਜੇ ਲੰਡਿਆ
ਹਾਂ ਹਾਂ, ਛਿੱਗੀ ਦੇ ਦੰਦ ਬਰਾਬਰ ਨਹੀਂ ਚੱਕੇ।
ਛਿੱਗੀ ਪੂਰੀ ਨਹੀਂ ਹੋਈ। ਮੰਨ ਲਓ ਆਵੇ ਵੇਖੋ, ਚੌਗੀ ਲਾ ਲਓ ਤੁਸੀਂ, ਚੌਗੀ ਆ ਜੇ, ਚੌਗੀ ਜੇ ਦੰਦੋਂ। ਆਪਾਂ ਤਾਂ ਉਦੋਂ ਹੀ ਚੰਗੀ ਤਰ੍ਹਾਂ ਵੇਖੀ ਨਹੀਂ, ਚੌਗੀ ਆ।
ਲੈ ਆਵੇ ਲਓ, ਹਾਂ ਲੈ, ਛਿੱਗੀ ਦੇ ਬਰਾਬਰ ਨਹੀਂ ਚੱਕੇ ਗਏ, ਬਰਾਬਰ ਨਹੀਂ ਕੀਤੇ, ਚਾਰ ਦੰਦ ਹੀ ਮੰਨ ਸਕਦਾ ਕੋਈ ਵੀਰ।
ਵੇਖੋ, ਆ ਵੇਖੋ, ਹੋਰ ਆਫਰ ਨਿਕਲ ਆਈ ਜੇ ਦੀਵਾਲੀ ਦੀ ਹੈ। ਆ ਨਹੀਂ ਅਜੇ ਨਹੀਂ, ਅਜੇ ਤਾਂ ਭੰਨਣੀਆਂ ਵਾ। ਹਾਂਜੀ ਹਾਂਜੀ।
ਚਲੋ ਠੀਕ ਹੈ ਜੀ, ਲਿਆਓ।
ਤੇ ਇਹ ਆ ਵੀ ਉਦੋਂ ਚਲੋ ਭੇਡ ਦੀ ਪੜ੍ਹਾਈ ਜੀ ਵੇਖੀ ਆ।
ਸੋ ਦੋਸਤੋ ਪਹਿਲਾ ਸੂਆ ਇਹ ਵੈੜ ਸੂਣ ਜਾ ਰਹੀ ਆ।
ਹਾਂ
ਸੋ ਕੱਦ ਕੁੱਦ ਇਸ ਵੈੜ ਦਾ ਵੀ ਪੂਰਾ ਹੈ, ਜਿੱਡੀ ਆਪਾਂ ਪਹਿਲੀ ਵੈੜ ਦੇਖੀ ਆ, ਫੁੱਲ ਵੱਡੇ ਕੱਦ ਦੀ ਆ, ਵਜਨ ਵਜੂਦ ਵਾਲੀ ਆ ਪੂਰੀ, ਠੀਕ ਆ ਜੀ। ਤੇ ਚੰਗੀ ਨਰੋਈ ਵੱਛੀ ਆ, ਠੀਕ ਆ, ਨਿੱਗਰ ਆ ਤੇ ਨਰੋਈ ਆ ਪੂਰੀ। ਬਾਕੀ ਥਣ ਥੁਣ ਦੀ ਕੁਆਲਿਟੀ ਤੁਸੀਂ ਆਪ ਦੇਖ ਲਓ ਵੀ ਮੁੱਠੀ ਥਣ ਆ, ਪੂਰਾ ਹੱਥ ਵਿੱਚ ਪਕੜ ਆਉਂਦੀ ਆ, ਵੀ ਕਹਿ ਲਈਏ ਵੀ ਹੱਥੀ ਚਵਾਈ ਦਾ ਥਣ।
ਹਾਂਜੀ, ਲੰਮਾ।
ਸੋ ਆਰਡਰ ਦੀ ਕੁਆਲਿਟੀ ਹੋਰ ਵੀ ਸੋਹਣੀ ਬਣ ਜੂਗੀ, ਮੈਨੂੰ ਲੱਗਦਾ ਵੀ ਉਮੀਦ ਹੈਗੀ ਵੀ ਪੰਜ ਸੱਤ ਦਸ ਦਿਨ ਕੱਢ ਜੂ ਅਜੇ।
ਹਾਂਜੀ, ਕੱਢੂ ਕੱਢੂਗੀ ਸੰਧੂ ਸਾਹਿਬ, ਕੱਢੂਗੀ।
ਤੇ ਬਿਲਕੁਲ ਕਸਮਾਂ ਲੇਵਾ ਟੈਟ ਆਰਡਰ ਦੀ ਜਿਹੜੀ ਦੋਸਤੋ ਵੈੜ ਬਣ ਕੇ ਤਿਆਰ ਆ, ਠੀਕ ਆ।
ਮੰਨ ਲਓ ਇਹ ਆ ਵੀ ਹਾਂ ਕਰ ਜੂਗੀ ਮੰਨ ਲਓ ਇਹ। ਬਾਕੀ ਚਲੋ ਆਪਣੇ ਕੋਲ ਜਿੱਦਣ ਕਰਮਾਂ ਵਾਲੀ ਪਰਸੋਂ ਦੀ ਆਈ ਆ, ਤੇ ਬਾਕੀ ਚਲੋ ਉਦੋਂ ਦੀ ਆਪਾਂ ਸੇ ਸਾਂਭ ਸੰਭਾਲ ਚੰਗੀ ਕਰਮਾਂ ਵਾਲੀ ਦੀ ਕਰਨ ਦੇ ਆ।
ਹਾਂਜੀ ਠੀਕ ਆ ਜੀ।
ਹਾਂਜੀ ਹਾਂਜੀ।
ਤੇ ਝੰਡੇ ਵੀਰ ਕੀ ਮੁੱਲ ਰਹੇ ਕਹਿੰਦਾ?
ਮੁੱਲ ਸੰਧੂ ਸਾਹਿਬ ਇਹਦਾ ਵੀ ਪੈਂਹਠ ਹਜ਼ਾਰ, ਇਹ ਤਿਆਰ ਆ ਵੈੜ।
ਹਾਂ ਹਾਂ,
ਠੀਕ ਆ ਨਾ ਗੱਲ? ਛੋੜ ਕਰਾ ਦੂ ਪ੍ਰਤਾਪ ਸੌ ਤੋਂ, ਗੱਲ ਹੀ ਕੋਈ ਨਹੀਂ।
ਪੈਂਹਠ ਨਹੀਂ, ਆਪਾਂ ਛੱਡ ਦਈਏ ਤਿੰਨ ਹਜ਼ਾਰ ਇਹਦੇ ਵਿੱਚੋਂ ਹੀ ਚੱਲਣ ਦੇ।
ਹਾਂ, ਬਾਹਰ
ਬਾਹਰ ਦੀ।
ਹਾਂ, ਬਾਹਠ ਦੀ ਇਹ ਵੀ
ਦੀ ਦੇ ਦਈਏ, ਇਹਦੇ ਨਾਲ ਵੀ ਚੰਗਾ ਹੀ ਡੱਬਾ, ਬ੍ਰਾਂਡ ਵੱਛੀ ਤੇ ਬ੍ਰਾਂਡ ਹੀ ਡੱਬਾ।
ਅੱਛਾ, ਬਰਫੀ,
ਹਾਂਜੀ ਹਾਂਜੀ, ਬਰਫੀ ਜਿਹੋ ਜੀ ਆ ਕੋਈ ਮੰਨ
ਬਰਫੀ ਦੇ
ਬਰਫੀ ਵਰਗੀ,
ਲਓ ਕੋਈ ਤੇ ਬਰਫੀ ਦੇ ਦਾਂਗੇ।
ਦਾਂਗੇ, ਕਿਹੜੀ ਗੱਲ ਸੰਧੂ ਸਾਹਿਬ, ਬਰਫੀ ਚੱਲੂਗੀ,
ਬਰਫੀ ਵਰਗੀ ਵੈੜ ਤੇ ਬਰਫੀ।
ਹਾਂ, ਬਰਫੀ ਵਰਗੀ ਵੈੜ ਹੈ ਵਾਕਈ।
ਨਾਲੇ ਮੂੰਹ ਮਿੱਠਾ, ਨਾਲੇ ਵੱਛੀ ਲੈ ਕੇ ਘਰ ਜਾਊ ਜਿਹੜਾ ਆਊ।
ਲੈ ਵੀ ਦੋਸਤੋ
ਹਾਂਜੀ ਹਾਂਜੀ, ਵਧੀਆ ਮੰਨ ਲਓ ਇਹ ਗੱਲ ਹੈਗੀ ਆ ਤੇ
ਹਾਂ,
ਨਾਲ ਦੀ ਨਾਲ ਇੱਕ ਇੱਕ ਡੱਬਾ ਵੀ ਚੰਗਾ ਜੀ। ਇਹ ਤਾਂ ਵੈਸੇ ਇੱਕ ਸ਼ੌਂਕੀਆ ਤੌਰ ਤੇ ਆ ਵੀ ਭੈਣ ਭਰਾ ਵੀ ਦੀਵਾਲੀ ਦੇ ਮੌਕੇ, ਦੀਵਾਲੀ ਦੇ ਅਵਸਰ ਤੇ ਜਿਹੜਾ ਨਾਲ ਦੀ ਨਾਲ ਇੱਕ ਚਲੋ ਗਿਫਟ ਹੀ ਸਮਝਿਓ ਭੈਣ ਭਰਾ ਕੋਈ।
ਬਸ। ਹਾਂਜੀ ਹਾਂਜੀ ਹਾਂਜੀ, ਹੋ ਜਾਊਗਾ, ਅਲੱਗ ਹੋ ਜਾਊਗਾ।
ਛੋੜ ਛੱਪਾ ਤਾਂ ਇਸ ਤੋਂ ਅਲੱਗ ਹੋਊਗਾ, ਛੋੜ ਛੱਪਾ ਅਲੱਗ ਆ, ਵੀ ਇਹ ਨਾ ਕੋਈ ਕਹਿ ਦੇ ਵੀ ਛੋੜ ਛੱਪਾ ਕੋਈ ਦੋ ਤਿੰਨ ਸੌ ਦੀ ਵੀਰ ਸਾਰੀ ਜਾਂਦਾ, ਛੋੜ ਛੱਪਾ ਅਲੱਗ ਆ।
ਹਾਂਜੀ, ਹੋ ਜਾਊਗਾ। ਨਹੀਂ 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 ਨਹੀਂ।
ਬਾਕੀ ਕੋਈ ਪਿਆਰ ਮੁਹੱਬਤ ਦੇ ਨਾਲ ਜਿਹੜਾ ਦੋਸਤੋ ਕੋਈ ਤੋਹਫਾ ਉਹ ਵੱਖਰੀ ਚੀਜ਼ ਆ, ਠੀਕ ਆ, ਕੋਈ ਮੂੰਹ ਮਿੱਠਾ ਕਰਨ ਵਾਲੀ ਗੱਲ ਆ।
ਹਾਂ ਹਾਂਜੀ ਹਾਂਜੀ। ਬਾਕੀ ਚਲੋ ਵਹਿੜਾਂ ਬ੍ਰਾਂਡ ਆ ਸੰਧੂ ਸਾਹਿਬ, ਖਾਣ ਪੀਣ ਵਾਲੇ ਡੱਬੇ ਵੀ ਬ੍ਰਾਂਡ ਹੀ ਹੋਣਗੇ।
ਹਾਂ ਹਾਂ
ਮੰਨ ਲਓ ਕੋਈ ਬੀਕਾਨੇਰੀ ਲਾ ਲਓ, ਚਾਹੇ ਕੋਈ ਲਵਲੀ ਲਾ ਲਓ, ਕੋਈ ਵੀ
ਆਹੋ ਆਹੋ,
ਹਾਂ, ਬਸ ਬਸ ਕੇ ਬਿਲਕੁਲ ਬਿਲਕੁਲ।
ਮੰਨ ਲਓ ਬ੍ਰਾਂਡ ਹੋਊ ਵਧੀਆ। ਠੀਕ ਹੈ ਇਹ ਗੱਲ? ਹਾਂਜੀ ਹਾਂਜੀ। ਬਾਕੀ ਵਹਿੜਾਂ ਵੀ ਬਹੁਤ ਵਧੀਆ ਕਰਮਾਂ ਵਾਲੀਆਂ, ਜਿਹੜੀਆਂ ਖੜੂਗਾ ਖੜੂ ਜਿਹੜਾ ਵੀਰ ਭਰਾ ਉਹ ਵੀ ਗੋਣੀ ਕਰੂਗਾ, ਰੱਖੂਗਾ ਯਾਦ ਵੀ ਠੀਕ ਆ ਵਹਿੜਾਂ ਲਿਆਂਦੀਆਂ ਵਾ।
ਹਾਂ ਤੇ ਚੰਗੀ ਵੱਛੀ ਸਾਰੀ ਚੰਗੀ ਹੈ। ਚਲੋ ਬਹੁਤ ਸੋਹਣੀ ਵੱਛੀ ਹੈ ਦੋਸਤੋ, ਜਰੂਰ ਤੁਸੀਂ ਖਰੀਦ ਕਰ ਸਕਦੇ ਜੀ, ਠੀਕ ਆ।
ਹਾਂਜੀ, ਵੱਛੀਆਂ ਵੀ ਚੰਗੀਆਂ। ਹਾਂਜੀ ਹਾਂ ਹਾਂਜੀ ਹਾਂ।
ਜਰੂਰ ਇੱਕ ਵਾਰੀ ਆਣ ਕੇ ਅੱਖੀ ਦੇਖ ਲਿਓ ਵੀ ਵੱਡੇ ਕੱਦ ਕਾਠ ਦੀਆਂ ਨੇ, ਸੋਹਣੀਆਂ ਫੱਬ ਰੱਬ ਪੂਰੀ ਆ।
ਆ ਵੇਖੋ ਮੇਰਾ ਕੱਦ ਕਿੱਥੇ ਆ ਤੇ ਵੇਖੋ ਪੈਕੜਾ ਮਈਏ ਹਿਸਾਬ ਲਾ ਲਓ ਵੀ ਠੋਡੀ ਤੇ ਆਉਂਦੀ ਹਿਸਾਬ
ਹਾਂ
ਕੱਦ ਬੜਾ
ਨਾਲ। ਵੇਖੋ
ਬਿਲਕੁਲ ਬਿਲਕੁਲ, ਨਹੀਂ ਫੁੱਲ ਵੱਡੀ
ਬੇਅੰਤ ਵੱਛੀ ਦਾ।
ਕਰਮ ਵਾਲੀ ਦਾ ਹੈ।
ਉੱਚੇ ਹਾਈਟ ਦੀ ਆ।
ਹਾਂਜੀ ਹਾਂਜੀ
ਅੱਗੇ ਆਪਣੇ ਕੋਲ ਮੱਝਾਂ ਆ ਗਈਆਂ ਜੀ, ਤੇ ਮੱਝਾਂ ਦੇ ਵਿੱਚ ਵੀਰ ਝੰਡੇ ਕੀ ਡਿਟੇਲ ਹੈ ਇਸ ਪਹਿਲੇ ਨੰਬਰ ਵਾਲੀ ਮੱਝ ਦੀ?
ਹਾਂਜੀ। ਇਹ ਹੈਗੀ ਆ ਜੀ ਮੱਝ ਗੱਭਣ ਆ ਜੀ, ਤਿਆਰ ਆ ਬਸ।
ਹਾਂਜੀ ਤਿਆਰ ਆ ਜੀ,
ਹਾਂਜੀ, ਬਾਕੀ ਇਹ ਆ ਵੀ ਕਰਮਾਂ ਵਾਲੀ ਚਲੋ ਸੀਲ ਸਲਾਗਾ ਤੇ ਬਾਕੀ ਆਰਡਰ ਉਡਰ ਵਧੀਆ ਤਿਆਰ ਕਰਨ ਦੀ ਆ ਵੇਖੋ।
ਲਓ
ਤੇ ਥਣ ਚੱਡਾ ਤਿੱਪਣ ਤੁੱਪਣ ਫੁੱਲ ਗਰੰਟੀ ਸੰਧੂ ਸਾਹਿਬ, ਐ ਮੋਗੇ ਵਾਂਗੂ ਆਉਂਦੀ ਆ।
ਠੀਕ ਹੈ ਜੀ। ਅੱਛਾ ਜੀ, ਤੇ ਸੂਆ ਕਿੰਨਵਾਂ ਜੀ?
ਹਾਂਜੀ ਹਾਂਜੀ। ਸੂਆ ਵੈਸੇ ਸਾਨੂੰ ਚਲੋ ਘਰ ਵਾਲਿਆਂ ਨੇ ਤੇ ਦੂਜਾ ਆਖਿਆ ਸੀ, ਮੰਨ ਲਓ ਕੋਈ ਭੈਣ
ਹਾਂ
ਆਹੋ, ਤੁਸੀਂ ਦੂਜਾ ਲਾ ਲਓ।
ਭਰਾ ਕੋਈ ਤੀਜਾ ਲਾ ਲੇ ਭਾਵੇਂ, ਆਪਾਂ ਨੂੰ ਇਹ ਚ ਨਹੀਂ ਕੋਈ ਗੱਲ, ਚੌਥਾ ਵੀ ਲਾ ਲੇ ਭਾਵੇਂ ਕੋਈ, ਇਹ ਨਾ ਕਈ ਵਾਰੀ ਬੰਦਾ ਆਖ ਦਿੰਦਾ ਲੈ ਯਾਰ ਆਹ ਗੱਲ ਆ।
ਸਹੀ ਹੈ ਸਹੀ ਹੈ।
ਬਾਕੀ ਮੈਂ ਫੇਸ ਕੁਆਲਿਟੀ ਤੋਂ ਜਿਹੜੀ ਆ ਨਾ ਮੈਂ ਵੀ ਵੈਸੇ ਲੱਗਦੀ ਵੀ ਆ ਵੀ ਮੰਨ ਲਓ ਕੋਈ ਸੋਇਆਂ ਚ ਨਹੀਂ ਗੀ, ਨਵੀਂ ਆ ਝੋਟੀ ਨਹੀਂ ਭਾਵੇਂ।
ਹਾਂ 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 ਠੀਕ ਆ। ਬਾਕੀ ਚਲੋ ਹਰ ਇੱਕ ਦੀ ਆਪੋ ਆਪਣੀ ਸਮਝ ਆ, ਤੀਜਾ ਮੰਨ ਲੈ ਚੌਥਾ ਮੰਨ ਲੈ, ਲੈ ਜੀ।
ਹਾਂਜੀ ਹਾਂਜੀ, ਬਸ ਬਸ ਕੁੱਤੀ ਜਾ।
ਬਾਕੀ ਰਾਤ ਦੀ ਇੱਕ ਗੱਲ ਕੀ, ਦੁੱਧ ਵਾਲੀ ਬੜੀ ਹੈ। ਮੈਂ
ਹਾਂ ਹਾਂ,
ਆ ਨਹੀਂ ਦੱਸੀ ਜਾਂਦਾ ਜੀ।
ਮੈਂ ਦਵਾਈ ਵੀਰ ਨੂੰ ਪਿੰਡੋਂ ਸਾਡੇ ਮੈਂ ਲਈ, ਮੈਂ ਬਹੁਤੀ ਜ਼ਿਆਦਾ ਚੰਗੀ ਦੁੱਧ ਨੂੰ।
ਬਸ ਚੰਗੀ ਕਰਕੇ ਲਈ ਆ।
ਬਾਕੀ ਭਾਂਡੇ ਭਾਂਡੇ ਤੋਂ ਪਤਾ ਲੱਗ ਜਾਣਾ ਭੈਣ ਭਰਾਵਾਂ ਨੂੰ,
ਹਾਂ ਹਾਂਜੀ, ਹਾਂ
ਹਾਂਜੀ ਹਾਂਜੀ।
ਆਰਡਰ ਆਰਡਰ ਚੰਗਾ ਸੋਹਣਾ ਖੁੱਲਾ
ਆ ਵੇਖੋ ਮੱਥੇ ਤੇ ਫੇਸ ਕੁਆਲਿਟੀ ਤੇ ਮਾਰੋ ਐ ਮੱਝ ਬਹੁਤ ਵਧੀਆ ਵਾ।
ਆ। ਸੋ ਦੋਸਤੋ ਬਿਲਕੁਲ ਸਰੀਰਕ ਢਾਂਚਾ ਵੇਖੋ ਮੱਝ ਦਾ, ਚੰਗੀ ਆ, ਪਲੀ ਪੁਲੀ ਪੂਰੀ ਆ, ਰਾਜੀ ਆ, ਵਜਨ ਵਾਲੀ ਆ।
ਹਾਂ ਵੇਖੋ, ਹਾਂ
ਤੇ ਪੁੜੇ ਪੜੇ ਵੈਸੇ ਨਵਾਏ ਆ, ਬਾਕੀ ਤਿਆਰੀ ਤੇ ਕੋਈ ਵੀਰ ਸਮਝ ਕੇ ਲੈ ਕੇ ਜਾ ਸਕਦਾ ਕਿ ਕੱਢ ਜੇ ਤਾਂ ਦੋ ਤਿੰਨ ਤਿੰਨ ਦਿਨ ਕੱਢ ਵੀ ਸਕਦੀ ਹੈ, ਕੋਈ ਦਿਹਾੜੀ ਡੰਗ ਵੀ ਕੱਢ ਸਕਦੀ ਆ, ਸਫ਼ਰ 'ਚ ਜਾਂਦਿਆਂ ਵੀ ਪਸ਼ੂ ਸੂ ਸਕਦਾ, ਪਰ ਹੈ ਪ੍ਰੋਪਰ ਪੂਰੀ ਤਿਆਰੀ ਤੇ ਆ।
ਹਾਂ ਹੂੰ
ਲੇਵਾ ਵੇਖੋ ਤੁਸੀਂ, ਕਰਮਾਂ ਵਾਲੀ ਪੰਡਾ ਪਾਈ ਖੜੀ ਆ, ਠੀਕ ਆ।
ਹਾਂ
ਤੇ ਚਾਰ ਥਣ ਨੇ, ਠੀਕ ਆ ਜੀ। ਕੋਈ ਦੋਸਤੋ ਐਕਸਟਰਾ ਕੋਈ ਫੋਟ ਹੋਈ, ਬੱਚਾ ਹੋਇਆ ਤੇ ਨਾਲ ਤੇ ਆਹ ਨਹੀਂ ਵੱਡੇ ਕੱਦ ਦੀ।
ਹਾਂਜੀ। ਤੇ ਬਾਕੀ ਫੁੱਲ ਵੱਡੀ ਆ ਜੀ। ਮੰਨ ਲਓ ਚਲੋ ਇਹ ਕੋਈ ਕਈ ਵੀਰ ਸਵਾਲ ਕਰਨਗੇ ਵੀ ਪੂਛ ਮੰਨ ਲਓ ਛੋਟੀ ਆ, ਵਿਖਾ ਦਈਏ ਸੰਧੂ ਸਾਹਿਬ ਆਪਾਂ।
ਹੂੰ ਹੂੰ ਲਓ ਜੀ।
ਇਹ ਮੰਨ ਲਓ ਕੋਈ ਸਿੰਗ ਚੜ ਕੇ ਉਹ ਆਂਦੇ ਸੀ ਵੀ ਗਈ ਟੁੱਟ, ਬਾਕੀ ਵੀ ਇਹਦਾ ਇਹਦਾ ਬੈਨੀਫਿਟ ਇਹ ਜੇ ਵੀ ਚੋਣ ਲੱਗਿਆ ਬੰਨਣੀ ਨਾ ਪੈਂਦੀ, ਬੰਨਣੀ ਨਾ
ਹਾਂ ਹੂੰ
ਹਾਂ ਇਹ ਨਾ
ਪਊਗੀ। ਕਈ ਹੁਣ ਵੀਰ ਚਲੋ ਬੰਨਦੇ ਆ ਕਰਦੇ ਆ, ਮੰਨ ਲਓ ਵੀ ਜਿੰਨੀ ਹੈਗੀ ਕਰਮਾਂ ਵਾਲੀ ਵਧੀਆ ਵਾ, ਠੀਕ ਆ ਨਾ ਗੱਲ।
ਆਹ ਨਹੀਂ ਚੰਗੀ ਹੈ ਮੈਂ, ਸਾਰੀ ਚੰਗੀ ਆ।
ਬਾਕੀ ਬਾਕੀ ਮੈਂ ਮੈਂ ਵੀ ਵੇਖੋ ਫੁੱਲ ਹਾਈਟ ਵਾਲੀ ਆ।
ਤੇ ਕਿੰਨਾ ਮੁੱਲ ਵੀਰ ਝੰਡੇ ਰਹੂਗਾ ਇਹਦਾ,
ਸੰਧੂ ਸਾਹਿਬ ਜਾਇਜ਼ ਹੀ ਆ ਮੁੱਲ, ਜ਼ਿਆਦੇ ਨਹੀਂ ਆਪਾਂ ਤੇ ਮੰਨ ਲਓ ਮੁੱਲ ਭਾਵੇਂ ਜੋ ਮਰਜ਼ੀ, ਮੱਛੀ ਵੀ ਨਹੀਂ ਮੰਗਣਾ ਆਪਾਂ ਇਹਦਾ, ਨਾ ਪਚਾਸੀ ਮੰਗਣਾ ਵਾ, ਪਝੱਤਰ ਹਜ਼ਾਰ ਦੀ ਦੇ ਦਈਏ।
ਦੱਸੋ ਜੀ? ਹਾਂ ਹਾਂ
ਬਾਕੀ
ਪਝੱਤਰ
ਉਹ ਨਹੀਂ ਕਰ ਦਾਂਗੇ ਯਾਰ, ਪੰਦਰਾਂ ਹੋਰ ਛੋੜ ਕਰ ਦਾਂਗੇ।
ਪ੍ਰਤਾਪ ਤੋਂ ਹਾਂ
ਬਾਕੀ ਜਿੱਡੀ ਮੈਂ ਆ ਨਾ ਰਾਸਿਆ,
ਹਾਂ
ਹਾਂ ਹਾਂ
ਮੈਂ ਗੁਣਾ ਦੀ ਗੁਥਲੀ ਹੂੰ।
ਪੂਰੀ
ਇਹ ਨਹੀਂ ਵੀ ਸਿਫਤਾਂ ਹੀ ਕਰੀ ਜਾਣਗਾ ਤੇ ਮੈਂ
ਤੇ ਹਾਂ
ਨਹੀਂ ਪਲੀ ਵੇਖੋ ਪੂਰੀ।
ਸਿਫਤਾਂ ਵਾਲੀ ਨਹੀਂ
ਹਾਂ
ਹਾਂ
ਗੱਲ, ਮੈਂ ਹੈਗੀ ਵੀ ਸਾਰੀ ਦੁੱਧ ਵਾਲੀ ਆ।
ਦੁੱਧ ਵਾਲੀ ਫਿਰ ਦੁੱਧ ਆਪੇ
ਬਿਲਕੁਲ ਬਿਲਕੁਲ।
ਬੱਚੀ ਦਾ ਵੀ ਇਹ ਰਾਸਿਆ, ਝੂਠ ਵਾਲੀ
ਨਿਕਲੂਗਾ ਜੇ, ਆਪੇ
ਹਾਂ
ਗੱਲ ਨਹੀਂ।
ਨਿਕਲੂ ਥੱਲੇ ਬਹਿ ਕੇ ਜਦੋਂ ਮੈਂ ਤਿੱਪੀ ਨਾ ਮੰਨ ਲਓ,
ਆ ਹਾਂ
ਹਾਂ ਹਾਂ
ਆਪੇ ਮੰਨ ਲਓ ਦੁੱਧ ਮੰਨ ਲਓ ਤੁਰਿਆ ਆਇਆ ਵਾ ਕਰਮਾਂ ਵਾਲੀ ਦੇ।
ਵੇਖੋ ਜੀ, ਭਾਂਡਾ ਹੀ ਦੱਸ ਦਿੰਦਾ ਪਸ਼ੂ ਨੇ ਕਿੰਨਾ ਕੁ ਦੁੱਧ ਚਵਾਉਣਾ।
ਤੇ
ਤੇ ਬਾਕੀ ਸੋਹਣੇ ਬਖਾਲੇ ਦੀ ਹੈ ਦੋਸਤੋ, ਬਖਾਲਾ ਜਿੰਨਾ ਮਰਜ਼ੀ ਤੁਸੀਂ ਲੀਟਰਾਂ ਦਾ ਮੰਨ ਲਓ, ਚੰਗਾ ਦੁੱਧ ਚਵਾ ਦੂਗੀ।
ਹਾਂਜੀ ਹਾਂਜੀ ਹਾਂ ਹਾਂ ਵੇਖੋ,
ਬਾਕੀ ਸਾਰੇ ਵੀਰ ਪਾਰਖੂ ਆ, ਸਮਝਦਾਰ ਨੇ, ਠੀਕ ਆ।
ਹਾਂਜੀ
ਕੋਈ ਬਾਹਲੀ ਆਪਾਂ ਨੂੰ ਜਿਹੜੀ ਆ ਦੋਸਤੋ ਜ਼ਿਆਦਾ ਸਿਫਤ ਕਰਿਆ ਕੋਈ ਜ਼ਿਆਦਾ ਗੱਲ ਨਹੀਂ ਹੋ ਜਾਂਦੀ।
ਹਾਂ
ਤਸੱਲੀ ਆ ਵੀਰ ਕਿਸੇ ਨੇ ਕਰ ਲੈਣੀ ਆ, ਬਟਨਾਂ ਵਾਲਾ ਲੇਵਾ,
ਹਾਂ ਸਿਫਤ ਭਾਜੀ, ਚਲੋ ਫਿਰ ਵੀ
ਹਾਂ ਹਾਂ
ਸੋਹਣੀ ਚੱਡੇ ਦੀ ਆ। ਤੇ ਬਾਕੀ ਆਹ ਵੇਖੋ ਥੱਬਿਆਂ ਦੇ ਥੱਬੇ ਤੁਸੀਂ ਪਿੱਠ ਪੁੜਾ
ਇਹ ਥੱਬਿਆਂ ਦੇ ਥੱਬੇ, ਪਤੀਸੇ ਵਰਗੀ ਰਾਸਿਆ ਦੇ ਨਾਲ ਪਤੀਸੇ ਦਾ ਡੱਬਾ,
ਪਤੀਸੇ ਦਾ।
ਤੀਸਰੇ ਦਾ ਡੱਬਾ ਹੀ ਲੈ
ਪਤੀਸੇ ਦਾ ਡੱਬਾ। ਇਹ
ਹਾਂ
ਇਤਨਾ
ਪਤੀਸੇ ਵਰਗੀ ਮੱਝ ਆ, ਵੇਖ ਲਓ
ਹਾਂ
ਖੁੱਲੇ ਆ ਭਰਾ ਦੇ।
ਭਾਵੇਂ ਹੈ ਜੇ ਮੰਨ ਲਓ ਚੌੜੀ ਚੂੜੀ ਪੂਰੀ ਆ, ਵਧੀਆ ਬ੍ਰਾਂਡ।
ਨਾ ਹਾਂ ਮੈਂ ਵੀ ਪਤੀਸੇ ਵਰਗੀ,
ਹਾਂ ਹੈ ਵੀ ਪਤੀਸੇ
ਹਾਂ,
ਡੱਬਾ ਵੀ ਪਤੀਸੇ ਦਾ।
ਵਰਗੀ, ਇਹਦੇ ਨਾਲ ਵੀ ਦੀਵਾਲੀ ਆਫਰ, ਪਤੀਸੇ ਦਾ ਡੱਬਾ।
ਹਾਂ
ਬਾਕੀ ਛੋੜ ਵੀ ਖੁੱਲੀ ਹੋਊਗੀ, ਕੋਈ ਗੱਲ ਨਹੀਂ ਆ।
ਨਾਲੇ ਅਗਲਾ ਦੁੱਧ ਨਾ ਗਰਮ ਕਰਕੇ ਪਤੀਸਾ ਹੀ ਖਾਊਗਾ
ਹਾਂ
ਹਾਂ
ਕਹਿੰਦੇ ਆ।
ਖਾਊਗਾ ਬਸ। ਹਾਂਜੀ ਬਾਕੀ
ਨਾਲੇ ਗੁਣ
ਚੱਲ ਠੀਕ ਆ।
ਹੈ ਵੀ ਹੈ ਵੀ ਮੰਨ ਲਓ ਨੀਲੀ ਚ ਜੇ,
ਕਹੂ ਝੰਡਾ ਉਹਨੇ।
ਹਾਂ ਨਹੀਂ ਚੰਗੀ ਮੱਝ, ਚਲੋ ਬਹੁਤ ਵਧੀਆ ਜੀ।
ਆ ਵੇਖੋ, ਠੀਕ ਹੈ ਨਾ ਗੱਲ। ਅੱਜ ਮੀਂਹ ਮੂੰਹ ਪੈਣ ਦੇ ਅਸੀਂ ਵੀ ਰੁਲੇ ਪੁਲੇ ਜਈਆਂ ਤੇ ਮਾਲ ਚ ਚਲੋ ਮਾਲ ਦਾ ਕੰਮ ਇਦਾਂ ਹੀ ਆ ਕਰਮਾਂ ਵਾਲੀਆਂ ਦੇ ਕਿ ਨਹੀਂ
ਹਾਂ, ਮੀਂਹ ਦਾ ਕਰਕੇ ਨਾ ਕੰਮ ਉੱਠ ਕੇ ਉੱਠਿਆ।
ਬਸ ਬਸ ਨਹੀਂ ਚਿੱਕੜ ਝਾੜ ਜਾਇਆ ਪਿਆ, ਮੀਂਹ ਕਣੀ ਕਾਫੀ ਪੈ ਗਿਆ ਸਾਰੇ ਇਲਾਕਿਆਂ 'ਚ।
ਗੱਲ ਹੀ। ਹਾਂਜੀ ਹਾਂਜੀ ਆਹੋ ਘਰੇ ਮੰਨ ਲਓ ਖਾਣ ਪੀਣ ਨੂੰ ਜਿਹਦੇ ਦੁੱਧ ਘਿਓ ਆ ਨਾ ਮੰਨ ਲਓ, ਉਹ ਸਮਝ ਲੈ ਵੀ ਮੰਨ ਲਓ ਵੀ ਜੋ ਮਰਜ਼ੀ ਗਿਣ ਲਏ ਉਹਨੂੰ, ਭਾਵੇਂ ਖੁਰਾਕ ਸਾਰਿਆਂ ਦਾ ਪਿਓ, ਸਹੀ ਗੱਲ ਆ।
ਹਾਂ ਹਾਂ ਦੁੱਧ ਘਿਓ ਸਾਰਿਆਂ ਦਾ ਪਿਓ, ਬਿਲਕੁਲ ਇਹ ਖੁਰਾਕਾਂ ਦੇ ਵਿੱਚ ਸਾਰਿਆਂ ਦਾ ਪਿਓ ਆ।
ਇਹ ਚੋਂ ਹੀ ਪਨੀਰ ਮੰਨ ਲਓ ਦੁੱਧ ਚੋਂ ਨਿਕਲਣਾ ਪਨੀਰ, ਦੁੱਧ ਚੋਂ ਹੀ ਨਿਕਲਣਾ ਘਿਓ, ਤੇ ਦੁੱਧ ਚੋਂ ਹੀ ਖੋਏ, ਤੇ ਦੁੱਧ ਤੋਂ ਹੀ ਸਾਰਾ ਕੁਝ ਬਣਨਾ ਵਾ।
ਬਸ ਬਸ।
ਹਾਂਜੀ ਹਾਂਜੀ ਹੂੰ ਹਾਂਜੀ
ਤੇ ਆਜੋ ਝੰਡੇ ਵੀਰ ਅਗਲੇ ਪਾਸੇ। ਮੱਝ ਦੋਸਤੋ ਚੰਗੀ ਆ, ਪਸੰਦ ਆਊਗੀ, ਠੀਕ ਹੈ ਜੀ। ਤੇ ਬਹੁਤ ਵਧੀਆ ਚੰਗੀ ਰੀਝ ਲੱਗੀ ਆ, ਮੈਂ ਇਹਦੀ ਪੂਰੀ ਸੇਵਾ ਵੀ ਹੋਈ ਆ, ਜਿੱਥੋਂ ਵੀ ਆਈ ਹੈ ਕਰਮਾਂ ਵਾਲੀ, ਬਹੁਤ ਚੰਗੀ ਸੰਭੀ ਸੁੰਭੀ ਪੂਰੀ ਆ।
ਹਾਂਜੀ ਹਾਂਜੀ
ਜਰੂਰ ਹੱਥ ਕੋਈ ਵੀਰ ਪਾ ਲਿਓ, ਠੀਕ ਹੈ ਜੀ।
ਡੰਡਾ ਫੜੀ, ਡੰਡਾ ਫੜਨ ਕਿਆ ਤੋਂ।
ਅਗਲੇ ਬੰਨੇ ਆਪਣੇ ਕੋਲ ਇਹ ਮੱਝ ਆ ਵੀਰ ਝੰਡੇ।
ਇਹ ਸੰਧੂ ਸਾਹਿਬ ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਆ, ਮੈਂ ਅਜੇ ਸਿੱਧੀ ਸੁੱਧੀ ਨਹੀਂ ਹੋਈ।
ਆ ਅੱਛਾ
ਤੇ ਬਾਕੀ ਇਹਨੇ ਲੱਕਾ ਜਿਹਾ ਮਾਰਿਆ ਵਾ, ਤੇ ਮੰਨ ਲਓ ਇਹ ਆਪਣੇ ਕੋ ਕਰਮ ਮੰਨ ਲਓ ਇੱਕ ਇਹਨੇ ਜੀ ਜੂ ਜਿਹਾ ਵੀ ਨਹੀਂ ਲਾਇਆ, ਕੱਲ ਹੀ ਆਈ ਆ, ਠੀਕ ਆ ਜੀ।
ਹਾਂਜੀ। ਹੂੰ
ਬਾਕੀ ਮੈਂ ਦੁੱਧ ਵਾਲੀ ਆ, ਗਰੰਟੀ ਉਹਨਾਂ ਨੇ ਬਾਰਾਂ ਕਿਲੋ ਦੀ ਦਿੱਤੀ, ਬਾਕੀ ਹੁਣ ਮੈਂ ਦੇ ਥੱਲੇ ਦੁੱਧ ਜੇ ਸੱਤ ਕਿਲੋ ਬੌਲਾ ਜੀ।
ਹਾਂ,
ਚਵਾਈ ਚੂਈ ਬਿਲਕੁਲ ਵਧੀਆ ਹੋਊਗੀ ਜੇ, ਐਂ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਵਧੀਆ।
ਅੱਛਾ, ਸੱਤ ਕਿਲੋ ਬੋਲਾ ਹੁਣ,
ਹਾਂਜੀ ਹਾਂਜੀ ਹਾਂਜੀ
ਇਹ ਸੂਚ ਆ ਨਾ ਮੈਂ ਤਾਂ
ਸੱਤ ਕਿਲੋ ਬੋਲਾ, ਚੌਂ ਦਿਨਾਂ ਦੀ ਸੂਈ, ਬੱਚਾ ਮਗਰ ਕੀ ਇਹਦੇ?
ਹਾਂਜੀ ਹਾਂਜੀ ਹਾਂਜੀ। ਬੱਚਾ ਇਹਦੇ ਮਗਰ ਕੱਟਾ ਜੀ ਨੀਲੀ ਦਾ, ਵੇਖੋ ਕਿੱਡਾ ਵਧੀਆ, ਇੱਧਰ ਵੇਖੋ ਬਹੁਤ ਪਿਆਰਾ ਬੱਚਾ,
ਨੀਲੀ ਰਾਵੀ ਦਾ ਟੇਢਾ ਕੱਟ।
ਇਹਦੇ ਘੱਟ ਵਾਲੇ
ਵੇਖੋ ਟੇਢੇ
ਆਹ ਵੇਖੋ,
ਰਾਸਿਆਂ ਜਿੱਦਾਂ ਨੂੰ ਆਂਦੇ ਨਾਲ ਹੀ
ਕੱਟ ਵਾਲਾ, ਵੇਖੋ ਹੈ, ਵੇਖੋ ਭਾਜੀ ਕਹਿੰਦਾ ਚੁੰਮੀ ਜਾਈਏ
ਆਹ ਵੇਖ ਲੈ,
ਹਾਂ
ਹੈ।
ਆਹ ਲੈ,
ਮੈਂ ਆਖ ਲੈ ਇਹ ਵੀ ਬੱਚੇ ਹੀ ਆ, ਇਹ ਬੱਚੇ ਹੀ ਆ ਗਏ ਆਪਣੇ,
ਹੈਂ
ਹਾਂ, ਇਹ ਬੱਚੇ
ਦੱਸੋ ਹੈ,
ਬੱਚੇ ਆ, ਬੱਚੇ ਆ ਜੀ,
ਨਹੀਂ ਕਿਤੇ।
ਧੀਆਂ ਪੁੱਤ ਅਸਲ ਚ ਇਹ ਆ ਕਿ ਨਹੀਂ?
ਇਹ ਪਿਆਰ ਦੀ ਗੱਲ ਹੈ ਜੀ।
ਬਸ ਬਸ,
ਜਿਵੇਂ ਆਪਾਂ ਬਿਲਕੁਲ ਆਪਦੇ ਬੱਚਿਆਂ ਨੂੰ ਪਿਆਰ ਕਰਦੇ, ਵੀ ਬੱਚੇ ਹੀ ਆਪਣੇ।
ਆਹੋ ਬਸ ਬਸ ਇਹ ਬੱਚੇ ਆ ਗਏ ਦੱਸੋ ਇਹ ਭਾਈ।
ਸਹੀ ਗੱਲ ਰਾਸਿਆਂ।
ਇਹ ਤਾਂ ਮੋਹ ਆ ਜੀ, ਜਿੰਨਾ ਵੀ ਆਪਾਂ ਨਸਲ ਨਾਲ ਬਰੀਡ ਨਾਲ ਮੋਹ ਆ, ਓਨਾ ਹੀ ਆਪਣਾ, ਠੀਕ ਹੈ ਜੀ।
ਹਾਂ ਬਸ ਬਸ ਹਾਂ ਉਹਨਾਂ ਹੀ ਉਹ ਗੱਲ ਹੈਗੀ। ਇੱਥੇ ਆਉਣਗੇ ਕਹੇ ਯਾਰ ਚਿੱਟੇ ਲੀੜੇ ਪਾ ਕੇ ਤੂੰ ਗੋਹੇ ਨਾਲ ਲਬੇੜੀ ਫਿਰਦਾ, ਫਿਰ ਕਿਹੜੀ ਗੱਲ ਆ ਲਿਬੜਦੇ
ਹਾਂ ਲੈ
ਤੇ ਕੋਈ ਨਹੀਂ, ਇਹਨਾਂ ਨੇ ਪਾਉਣੇ ਚਿੱਟੇ ਲੀੜੇ ਕਰਮਾਂ ਵਾਲੀਆਂ ਦੇ,
ਕਰਮਾਂ ਵਾਲੀਆਂ ਦੇ, ਇਹਨਾਂ ਦੇ ਕੀ ਇੱਕ ਨਹੀਂ
ਬਿਲਕੁਲ ਜੀ ਬਿਲਕੁਲ।
ਫਿਰ ਕੀ ਆ।
ਲਿਬੜਨ ਤੋਂ ਡਰੀਏ ਫਿਰ ਇਹ ਰੱਜਦੀਆਂ ਥੋੜਾ ਵਾ।
ਨਹੀਂ ਨਹੀਂ,
ਹਾਂ,
ਹੁਣ ਸਵੇਰ ਦੀ ਝੜੀ ਲੱਗੀ ਆ ਤੇ ਇਹ ਕਰਮਾਂ ਵਾਲੀਆਂ ਨੇ ਇਹ ਗੱਲ ਹੈਗੀ ਵਿੱਚ ਬੜੇ ਕੋਈ ਨਹੀਂ, ਫਿਰ ਕੀ ਆ।
ਤੇ ਬਾਕੀ ਜਿਹੜੇ ਕੰਮ ਨਾਲ ਆਪਣਾ ਘਰ-ਬਾਰ ਚੱਲਦਾ ਨਾ ਜੀ, ਉਹਦੀ ਰਿਸਪੈਕਟ ਕਰੀਦੀ ਹੁੰਦੀ ਆ, ਇੱਜ਼ਤ ਕਰੀਦੀ ਆ।
ਹਾਂ ਬਸ ਬਸ ਹਾਂਜੀ। ਇਹਨਾਂ ਇਹਨਾਂ ਕਰਮਾਂ ਵਾਲੀਆਂ ਨੇ ਰਾਤ ਸਿਆਂ ਬਹੁਤ ਆਪਾਂ ਨੂੰ ਤੇ ਬੜਾ ਵਰ ਦਿੱਤਾ ਕਰਮਾਂ ਵਾਲੀਆਂ ਨੇ ਸ਼ੁਰੂ ਤੋਂ ਹੀ।
ਹਾਂ ਬਿਲਕੁਲ। ਅੱਛਾ, ਤੇ ਝੰਡੇ ਵੀਰ ਦਾ ਸੂਆ ਕਿੰਨਾ ਫਿਰ ਮੰਨ ਲੈ ਕੋਈ ਭੈਣ ਭਰਾ?
ਸੂਆ ਦੇ ਵੇਖੋ ਜੀ, ਪਤਾ ਗੱਲ ਕੀ ਆ, ਮੈਂ ਤੇ ਚਲੋ ਆ ਨਵੀਂ ਥੋੜੀ ਜਿਹੀ ਚਲੋ ਆਈ ਆ, ਮੰਨ ਲਓ ਵੀ ਜੀ ਉਹ ਤੇ ਆਂਦੇ ਵੀ ਆ ਵੀ ਤੀਜਾ
ਹਾਂ ਹਾਂ,
ਰੁਲੇ ਘਰੋਂ ਆਈ ਆ ਕੇ।
ਰੁਲੇ ਘਰੋਂ ਆਈ ਆ, ਤੇ ਬਾਕੀ ਚਲੋ ਸਵੇਰੇ ਲੇਟ ਫੇੜ ਚੋਈ ਆ, ਕੋਈ ਛੱਡੀ ਨਹੀਂ ਗੀ ਮੰਨ ਲਓ ਕੋਈ ਵੀ ਆ।
ਅੱਛਾ ਜੀ। ਹੂੰ
ਤੇ ਬਾਕੀ ਚਲੋ ਝੜੀ ਝੁੜੀ ਦਾ ਕਰਕੇ ਉਹ ਤੇ ਉਹਨਾਂ ਦੇ ਇਹੋ ਗੱਲ ਆਖੀ ਵੀ ਜੇ ਤੀਜੇ ਸੂਏ ਸੂਈ ਆ ਕਿ ਨਹੀਂ, ਇਹ ਉਹਨਾਂ ਆਖਿਆ ਵੀ ਗਰੰਟੀ ਦੇ ਨਾਲ ਤੀਜੇ ਸੂਏ ਸੂਈ ਆ, ਮੰਨ ਲਓ ਵੀ ਰੁਲੀ ਜੀ ਥੋੜੀ ਜੀ ਮੰਨ ਲਓ ਪਈ ਆ ਤੇ ਸਿੰਘ।
ਹੂੰ ਅੱਛਾ, ਹਾਂ ਚਲੋ ਜੀ, ਆਪਾਂ ਸੂਇਆਂ ਦੇ ਚੱਕਰ 'ਚ ਦੱਸਾਂ ਨਾ ਪਈਏ, ਉਹ ਅੱਗੋਂ,
ਹਾਂ ਬਸ ਬਸ ਹਾਂ। ਬਾਕੀ ਭੈਣ ਭਰਾ ਜਿੰਨੇ ਮਰਜ਼ੀ ਮੰਨ ਲਏ ਕੋਈ,
ਆਹੋ, ਤੇ ਅਗਲੇ ਨੇ ਮੰਨਣੀ ਆ, ਤੇ ਬਾਕੀ ਥੋੜੀ
ਹਾਂ ਅੱਗੋਂ ਆਪਦੀ ਸਮਝ
ਠੀਕ ਹੈ ਨਾ ਗੱਲ, ਆਪਣੇ ਮੰਨ ਲਓ
ਜਿਹੀ ਆਪ ਨਹੀਂ ਇਹ ਗੱਲ।
ਵੀ ਦੇਖੋ।
ਭਾਵੇਂ ਮੰਨ ਲਓ ਭਾਵੇਂ ਕੋਈ ਚੌਥੇ ਮੰਗ ਲਏ,
ਹਾਂ, ਬਸ ਬਸ, ਉਹ
ਹਾਂ,
ਪੰਜਵੇਂ ਮੰਗ ਲਏ, ਕਰਮਾਂ ਵਾਲੀਆਂ ਵੀਹ ਵੀਹ ਸੂਏ ਵੀ ਸੂ
ਅਗਲੇ ਦੀ ਸਮਝ।
ਕੋਈ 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 ਦਾਅਵਾ
ਜਾਂਦੀਆਂ ਜੀ।
ਹਾਂਜੀ ਹਾਂਜੀ,
ਨਹੀਂ ਹੁੰਦਾਗਾ ਵੀ ਆਪਾਂ ਤੀਜੇ ਤੇ ਅੜ ਜਾਈਏ, ਹੋਵੇ ਚੌਥੇ ਹੋਵੇ
ਹਾਂ ਬਸ ਬਸ ਹਾਂਜੀ
ਕੋਈ
ਪੰਜਵੇਂ, ਹਨਾ।
ਹਾਂ,
ਗੱਲ ਨਹੀਂ, ਚਲੋ ਇਹ
ਤੇ ਆਪਾਂ
ਚੌਥੇ ਵੀ ਹੋ ਸਕਦੀ ਆ, ਆਪਾਂ ਕੀ ਇਹ ਕੜੀਗਾ।
ਵਧੀਆ ਫਲ ਫਰੂਟ ਆ।
ਆਪਾਂ ਡਿਟੇਲ ਤੁਸੀਂ ਮੈਨੂੰ ਵੀਰ ਝੰਡੇ ਦੇ ਦਿਓ ਵੀ ਚੌਂ ਦਿਨਾਂ ਦੀ ਸੂਈ, ਮਗਰ ਕੱਟਾ ਬਹੁਤ ਸੋਹਣਾ, ਨੀਲੀ ਰਾਵੀ ਦਾ ਮਗਰ ਦੋਸਤੋ ਕੱਟਾ ਬਹੁਤ ਪਿਆਰਾ, ਕੋਈ ਵੀਰ ਸ਼ੌਂਕ ਨਾਲ ਸਾਂਭੂਗਾ।
ਹਾਂਜੀ ਕੱਟਾ, ਹਾਂਜੀ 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 ਸਾਂਭੂਗਾ ਹਾਂਜੀ।
ਤੇ ਹੁਣ ਬੌਲਾ ਕੋਈ ਛੇ ਸੱਤ ਸੱਤ ਕਿਲੋ,
ਇਹਨਾਂ ਵਾ ਵੀਰ ਮੰਨ ਲਓ ਇਹ ਗੱਲ ਜੀ ਸੱਤ ਕਿਲੋ ਆ, ਭਾਵੇਂ ਕੋਈ ਛੇ ਕਿਲੋ ਮੰਨ ਲੇ।
ਤੇ ਚੌਂ ਥਣਾਂ ਦੀ ਦੱਸ ਦਿਓ ਵੀ ਕਿਵੇਂ ਓਕੇ ਰਿਪੋਰਟ ਆ।
ਵਧੀਆ ਚੌਂ ਥਣਾਂ ਦੀ ਬਿਲਕੁਲ ਸੰਧੂ ਸਾਹਿਬ ਓਕੇ ਰਿਪੋਰਟ ਜੇ,
ਚੋਣ ਇੱਕ ਨੰਬਰ।
ਹਾਂ, ਕੋਈ ਇਹ ਤਾਂ ਨਹੀਂ ਝੰਡੇ ਵੀਰ ਗੱਲ ਹੈਗੀ ਵੀ ਕੋਈ ਦੂਰੋਂ ਦਰਾਡੇ ਆ ਜੇ ਤੇ ਇੱਥੇ ਕੋਈ ਥਣ ਦੇ ਵਿੱਚ ਭੂਰ ਛੱਟਾ ਕੋਈ ਪ੍ਰੋਬਲਮ?
ਇੱਕ ਨੰਬਰ ਮੋਘੇ ਵਰਗੀ ਆਊਗੀ ਜੀ। ਤੇ ਨਾ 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 ਕੋਈ ਗੱਲ ਨਹੀਂ ਜੀ ਸੰਧੂ ਸਾਹਿਬ, ਸਿੱਧੀ ਗੱਲ ਆ, ਜਿਹੜੀ ਗੱਲ ਮੰਨ ਲਾ ਹੋਊਗੀ ਆਪਾਂ ਕਰ ਦਾਂਗੇ।
ਅੱਛਾ ਜੀ,
ਮੰਨ ਲਓ ਜਿਹੜਾ ਬਹਿਣੀ ਵਾਲਾ ਥਣ ਆ ਨਾ, ਇਹ ਮਾੜਾ ਜਿਹਾ ਛੱਟਾ ਮਾੜਾ ਜਿਹਾ ਛੱਟਾ ਲਾਉਂਦਾ ਜੇ, ਝੂਠ ਨਹੀਂ ਮਾਰਨਾ।
ਹਾਂਜੀ, ਹਾਂ, ਮਗਰਲਾ ਮਗਰਲਾ,
ਹਾਂ ਮਗਰਲਾ। ਬਾਕੀ ਇਹ ਗੱਲ ਹੈਗੀ ਆ ਵੀ ਕਿਉਂ ਪੈਸੇ ਵੇਲੇ ਭਰਾ ਭੈਣ ਭਰਾ ਗਰੰਟੀ ਦੇ ਵੀ ਮੰਗਾਉਂਦੇ ਆ, ਮੁੜ ਕੇ
ਆਹੋ, ਨਹੀਂ ਉਹ ਤੇ ਜਿਹੜੀ ਤੂੰ ਚਵਾਈ ਕੀਤੀ ਤੂੰ।
ਬਸ ਬਸ ਬਸ, ਬਿਲਕੁਲ ਜੀ ਬਿਲਕੁਲ।
ਕਈਏ ਨਹੀਂ ਨਾ ਦੱਸਣਾ, ਚੇਤਾ ਭੁੱਲ ਜਾਂਦਾ ਜੇ। ਪਰ ਹੁਣ ਤੁਸੀਂ ਪੁੱਛਿਆ ਆਪਾਂ ਦੱਸ ਦਈਏ, ਪੁੱਛ ਲਿਆ ਕਰੋ ਤੁਸੀਂ ਵੀ,
ਹਾਂ,
ਨਹੀਂ ਨਹੀਂ ਕੋਈ ਗੱਲ ਨਹੀਂ।
ਠੀਕ ਹੈ ਨਾ ਗੱਲ।
ਨਹੀਂ, ਸਹੀ ਗੱਲ, ਸਹੀ।
ਆ ਵਧੀਆ ਕੀਤਾ ਤੁਸੀਂ ਮਾੜਾ ਜਿਹਾ ਛੱਟਾ, ਬਾਕੀ ਇਹ ਹੋਊ ਮੋਘੇ ਵਰਗੀ, ਇਹ ਨਹੀਂ ਵੀ ਇੱਕ ਬਾਲਟੀ ਦੇ ਵਿੱਚ ਖਿੱਲਰ ਜੂਗਾ।
ਤੇ ਹਾਂ, ਸੋ ਦੋਸਤੋ ਜੋ ਤੁਹਾਨੂੰ ਨਾਲ ਮੈਂਸ਼ਨ ਕਰੀ ਜਾ ਰਹੇ ਹੋ ਤੁਸੀਂ ਉਹ ਨੋਟ ਕਰਕੇ ਫੇਰ ਸੌਦਾ ਕਰ ਲਿਓ, ਠੀਕ ਆ।
ਤੇ ਬਾਕੀ ਮੈਂ ਇਹਨੂੰ ਗਾੜ ਵੀ ਸੋਹਣੀ ਲੱਗੀ ਆ। ਹਾਂ ਤੇ ਹਾਂਜੀ ਹਾਂਜੀ
ਬਾਅਦ ਵਿੱਚ ਕੋਈ ਭੈਣ ਭਰਾ ਦੂਰੋਂ ਦਰਾਡੇ ਇੱਥੇ ਆ ਜੇ ਤੇ ਤੁਸੀਂ ਦੋ ਹਜ਼ਾਰ ਦਾ ਕੋਈ ਤੇਲ ਮਚਾ ਕੇ ਆ ਜਾਓ, ਫਿਰ ਸਵਾਦ ਨਹੀਂ ਆਉਂਦਾ।
ਹਾਂ ਨਹੀਂ ਸਵਾਦ ਨਹੀਂ ਆਉਂਦਾ।
ਤੇ ਵਿੱਚ ਚੀਜ਼ ਦੱਸੀ ਜਾਊਗੀ, ਵੀਰ ਝੰਡੇ ਦੇ ਘਰੋਂ ਵੀਡੀਓ ਬਣਾਉਣੇ ਆ, ਇੱਥੋਂ ਦੱਸੀ ਜਾਊਗੀ, ਹੋਰ ਜਿਸ ਥਾਂ ਤੋਂ ਵੀ ਬਣਾਉਣੇ ਆਪਾਂ ਵਾਰ-ਵਾਰ ਦੱਸੀ ਦੀ ਉਹ ਚੀਜ਼ ਨੋਟ ਕਰ ਲਿਆ ਕਰੋ, ਫੇਰ ਜਿਹੜਾ ਤੁਰਿਆ ਕਰੋ ਮੇਰਾ ਵੀਰ।
ਬਾਕੀ ਮੈਂ ਦੁੱਧ ਵਾਲੀ ਆ ਸੰਧੂ ਸਾਹਿਬ। ਹਾਂ ਹਾਂ ਹਾਂ
ਤੇ ਮੱਝ ਚੰਗੀ ਆ, ਭਾਰੇ ਵਜਨ ਵਜਨ, ਬਾਕੀ ਸੂਹ ਦੇ ਵਿੱਚ ਆਈ ਆ, ਠੀਕ ਆ, ਸੂਹ ਚ ਆਈ ਆ।
ਬਸ ਬਸ ਸਹੀ ਗੱਲ ਆ ਜੀ। ਹਾਂ ਹਾਂਜੀ ਸੂਚ ਆਈ ਹਾਂਜੀ।
ਬਾਕੀ ਥਣ ਚੱਡਾ ਤੁਸੀਂ ਆ ਵੇਖ ਲਓ, ਆਹ ਦੇਖੋ ਜੀ, ਠੀਕ ਆ।
ਅੱਛਾ ਥਣ ਥਣ ਚੱਡਾ ਬਹੁਤ ਸੋਹਣਾ ਵੇਖੋ ਜੀ, ਇੱਧਰ ਵੇਖੋ ਬਾਕੀ ਸਾਰਾ। ਹਾਂਜੀ
ਤੇ ਸੱਤ ਕੁ ਕਿਲੋ ਦੇ ਨੇੜੇ ਤੇੜੇ ਜਿਹੜਾ ਹੁਣ ਬੌਲਾ ਸਟਾਰਟ ਆ।
ਹੂੰ ਹਾਂ
ਤੇ ਝੰਡੇ ਵੀਰ ਕਿੰਨਾ ਮੁੱਲ ਕੀ ਕਰੇਗਾ ਇਹਦਾ?
ਸੰਧੂ ਸਾਹਿਬ ਜਾਇਜ਼ ਹੀ ਆ, ਆਪਾਂ ਪੈਂਹਠ ਬਣਾ ਕਰੀਏ, ਸੱਠ ਬਣਾ ਕਰੀਏ, ਪਚਵੰਜਾ ਹਜ਼ਾਰ ਦੀ ਮੱਝ ਦੇ ਦਈਏ।
ਪਚਵੰਜਾ ਦੀ।
ਹਾਂਜੀ
ਹੋਰ ਤਿੰਨ ਛੱਡ ਦਿੰਨੇ ਸੰਧੂ ਸਾਹਿਬ ਕੋਲ ਨਹੀਂ ਜਾਂਦੇ,
ਹਾਂ ਹਾਂ
ਲੈ
ਉਹ ਫਿਰ ਚੱਲਦੇ।
ਜਾਂ ਚਲੋ ਕੋਈ ਨਹੀਂ, ਜੋ ਇਹਨੇ ਆਖਤਾ ਮੰਨ ਲਓ ਉਹ ਦੇ
ਹਾਂ
ਬਵੰਜਾ ਦੀ।
ਦਈਏ। ਹਾਂਜੀ ਹਾਂਜੀ ਮੈਂ
ਆਹੋ
ਤੇ ਨਾਲ ਕਿਹੜੀ ਆਫਰ ਉਫਰ ਰੱਖੀ ਜੇ ਕੋਈ ਡੱਬੇ ਡੁੱਬੇ ਕਿਹੜੇ?
ਚੰਗੀ ਆ। ਆਫਰ ਇਹਦੇ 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 ਨਾਲ ਮੰਨ ਲਓ ਕੱਲੇ ਆਪਾਂ ਇਹ ਗੱਲ ਹੈਗੀ ਆ ਵੀ ਆਪਣੇ ਗੁਲਾਬ ਜਾਮਨ ਕਰ ਦੇ ਦਾਂਗੇ, ਗੁਲਾਬ
ਕੱਲੇ ਇੱਕ ਇੱਕ ਡੱਬਾ ਹੀ
ਲੈ ਉਹ ਮੱਝ ਸਗੋਂ ਉਹ ਵੀ ਚਿੱਟੇ ਸੰਧੂ ਸਾਹਿਬ,
ਜਾਮਨ ਵਰਗੀ ਆ, ਗੁਲਾਬ ਜਾਮਨ ਨੂੰ
ਨਹੀਂ, ਗੁਲਾਬ ਜਾਮੁਨ ਕਿ ਰਸਗੁੱਲੇ?
ਹੈ। ਰਸਗੁੱਲੇ ਆਪਾਂ ਉਹਦੇ ਨਾਲ ਕੀਤਾ, ਗੁਲਾਬ ਜਾਮਨ ਹੁੰਦੇ ਆ ਕਿ ਗੁਲਾਬ ਜਾਮਨ ਵੱਖਰੇ ਹੁੰਦੇ ਆ
ਉਹੋ ਹੀ ਗੁਲਾਬ ਜਾਮੁਨ ਰਸਗੁੱਲੇ ਹੀ ਹੋ ਗਏ ਕਿ ਉਹ ਜਿਹੜੀ ਅਗਲੇ ਦੀ ਮਰਜ਼ੀ ਹੋਊਗੀ, ਭਾਵੇਂ ਉਹ ਰਸਗੁੱਲੇ ਆ ਤੇ ਭਾਵੇਂ ਗੁਲਾਬ ਜਾਮੁਨ
ਨਹੀਂ ਨਹੀਂ,
ਬਸ।
ਵਾਲੇ
ਰਾ
ਹਾਂ ਵਧੀਆ ਬ੍ਰਾਂਡ,
ਲੈ ਦਾਂਗੇ।
ਬ੍ਰਾਂਡ ਖੋਏ ਵਾਲੇ, ਖੋਏ ਵਾਲੇ,
ਹਾਂ ਬ੍ਰਾਂਡ ਹੋਊਗਾ ਕੋਈ।
ਹਾਂ
ਹਾਂਜੀ ਖੋਏ ਵਾਲੇ, ਨਹੀਂ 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 ਖੋਏ ਵਾਲੇ,
ਸੂਜੀ ਵਾਲੇ ਨਹੀਂ, ਖੋਏ ਵਾਲੇ।
ਮੈਂ ਸੱਚੀ ਵਾਲੇ ਕੋਈ
ਹਾਂ ਖੋਏ ਵਾਲੇ, ਹਾਂ
ਮੈਂ ਨਾ ਵੱਟ ਕੱਢ ਤੇ
ਵਾਲੇ ਰੱਖੇ
ਬਸ। ਮੈਂ ਵੀ ਬ੍ਰਾਂਡ ਜੇ ਜਿਹੜਾ ਇਹਨਾਂ ਦੇ ਸੰਧੂ ਸਾਹਿਬ ਆਉਂਦਾ ਕੀ ਆ ਦੱਸੋ ਮੈਨੂੰ।
ਹੈ।
ਜਿਹੜੀ ਮੰਨ ਲਓ ਚਲੋ ਉਹਨੂੰ ਇਹ ਭਰਾ ਨੇ ਕਹਿਤਾ ਵਾ
ਹਾਂ
ਨਹੀਂ, ਕੋਈ ਗੱਲ ਨਹੀਂ।
ਕੱਲ ਹੀ, ਕੋਈ ਨਹੀਂ, ਫਿਰ ਕਿਹੜੀ ਗੱਲ।
ਮੈਂ ਇਹਦਾ ਭਾਅ ਬੜਾ ਸੂਹ ਤੇ ਰਾਸਿਆ
ਹਾਂ ਭਾ ਭਾ ਬਹੁਤ ਸੂਤਰਾਂ ਨਾਲ ਦੁੱਧ ਵੀ ਮੈਂ ਨੇ ਬਾਰਾਂ ਕਿਲੋ
ਹਾਂ
ਨਾਲੇ ਇਹ ਵੀ ਨੀਲੀ ਦੀ ਮੈਂ
ਚਵਾਉਣਾ ਜੇ, ਦਸ
ਠੀਕ ਆ।
ਉਹਦੇ ਨਾਲ ਰਾਸਿਆ ਜੇ ਲੱਕਾ ਲਾਇਆ ਕਰਕੇ ਮੈਂ ਨਾ ਜਦੋਂ ਪੱਠਾ ਟੱਕਾ ਖਾ ਕੇ ਲੱਕਾ ਪੁੱਟਿਆ, ਵੇਖੀ ਕੀ ਬਣਦੀ ਮੈਂ।
ਤੇ ਚਵਾਊਗੀ। ਹਾਂ
ਨਹੀਂ ਬਿਲਕੁਲ ਜੀ।
ਵਾਹ ਥੱਲਿਓਂ ਵੀ ਬਣੂ ਫਸੂਗੀ ਪੂਰੀ ਤਾਜ਼ੀ ਸੂਈ
ਹਾਂ
ਬਾਕੀ ਵੇਖੋ ਜੀ, ਸਾਰੇ ਭੈਣ ਭਰਾ ਸਿਆਣੇ ਆ,
ਆ। ਹਾਂ ਹਾਂ
ਹਾਂਜੀ
ਸੂਹ ਦੇ ਵਿੱਚ ਆਈ ਪਸ਼ੂ, ਕਿਉਂਕਿ ਦੋ ਚਾਰ ਪੰਜ ਸੱਤ ਦਿਨ ਸਿੱਧੇ ਸੁੱਧੇ ਹੁੰਦੇ ਲੱਗ ਜਾਣੇ ਨੇ।
ਹਾਂਜੀ ਹਾਂਜੀ ਇੱਕ ਭਾਜੀ ਆ ਝੜੀ ਦਾ ਕਰਕੇ ਵੀ ਤੁਹਾਨੂੰ ਪਤਾ
ਲੱਗ ਜਾਂਦੇ ਲੱਗ ਜਾਂਦੇ ਆ ਜੀ। ਝੜੀ ਝੁੜੀ ਸਵੇਰ ਦੀ ਕੁੜਾ ਮੀਂਹ ਜਿਹਾ ਪਈ ਜਾਂਦਾ ਪਾਣੀ ਤਾਂ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਬਵੰਜਾ ਹਜ਼ਾਰ ਦੇ ਵਿੱਚ ਫਾਈਨਲ ਹੋ ਗਈ ਜੇ।
ਹਾਂਜੀ
ਬਵੰਜਾ ਹਜ਼ਾਰ ਦੇ ਵਿੱਚ ਬਾਈ ਝੰਡਾ ਕਹਿੰਦਾ ਵੀ ਆਪਾਂ ਦੇ ਦੇਣੀ ਇਹ ਮੱਝ, ਨਾਲ ਡੱਬੇ ਡੁੱਬੇ ਵਾਲੇ ਪਾਸੇ ਵੀ ਕੋਈ ਢਿੱਲ ਨਹੀਂ ਗੀ।
ਹਾਂ ਹਾਂਜੀ ਹਾਂਜੀ ਕੋਈ ਢਿੱਲ ਨਹੀਂ ਗੀ।
ਠੀਕ ਆ।
ਹਾਂਜੀ
ਤੇ ਪੂਰਾ ਜਿਹੜਾ ਦੋਸਤੋ ਨਜ਼ਾਰਾ ਬੰਨਿਆ ਪਿਆ ਅੱਜ। ਤੇ ਅਗਲੇ ਪਾਸੇ ਆਪਣੇ ਕੋਲ ਆਹ ਮੱਝ ਆ ਗਈ ਜੀ
ਇਹ ਸੰਧੂ ਸਾਹਿਬ ਤੋਕੜਾ ਮੱਝ।
ਤੋਕੜ, ਤੇ ਗੱਬਣ ਸ਼ੋਰ ਆ ਕੇ ਕੱਚੀ ਪੱਕੀ?
ਹਾਂਜੀ ਤੇ ਨਾਲ ਗੱਭਣ ਵੀ ਜੇ। ਹਾਂ ਕੱਚੀ ਮੰਨ ਲਓ ਬੰਦਿਆਂ ਨੇ ਤੇ ਸਾਨੂੰ ਜਦੋਂ ਉਹਨਾਂ ਦਿੱਤੀ ਉਹਨਾਂ ਆਖਿਆ ਵੀ ਸੂਣ ਵਾਲੀ ਆ, ਸਾਨੂੰ ਤੇ ਉਹਨਾਂ ਇਹੋ ਗੱਲ ਕਹੀ ਵੀ ਸੂਣ ਵਾਲੀ ਆ, ਸਾਡੇ ਕੋਲ ਕੋਰੇ ਕਾਗਜ਼ ਤੇ ਲਿਖਾ ਲਓ, ਪਰ ਆਪਾਂ ਚੈੱਕ ਨਹੀਂ ਕਰਾਈ।
ਅੱਛਾ ਅੱਛਾ, ਚੈੱਕ ਨਹੀਂ ਕਰਾਈ।
ਹਾਂਜੀ ਪਿਛਲੀ ਵੀਡੀਓ 'ਚ ਵੀ ਆਪਣੇ ਕੋਲ ਇੱਕ ਤੋਕੜ ਗੱਭਣ ਹੈਗੀ ਸੀ ਨਾ, ਉਹ ਵੀ ਆਪਾਂ ਮੰਨ ਲਓ ਇਹ ਗੱਲ ਹੈਗੀ ਪਾਈ ਸੀ ਵੀ ਮੰਨ ਲਓ ਵੀ ਇਹ ਗੱਭਣ ਆ, ਉਹ ਮੈਂ ਆਪਣੇ ਕੋਲ ਚੈੱਕ ਹੋ ਗਈ ਆ।
ਹਾਂ ਹਾਂਜੀ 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 ਹਾਂਜੀ। ਅੱਛਾ ਜੀ।
ਠੀਕ ਆ ਜੀ, ਉਹ ਦੂਜੇ ਸ਼ੈੱਡ 'ਚ ਵੱਜੀ ਆ।
ਹਾਂਜੀ।
ਮੰਨ ਲਓ ਤੋਕੜ ਗੱਭਣ ਉਹ ਨਿਕਲੀ ਆ ਜੀ ਤਿੰਨ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੀ ਲਾ ਲਓ ਤੁਸੀਂ।
ਆ
ਗੱਭਣ ਡਾਕਟਰ ਨੇ ਕਿਹਾ ਵਾ, ਵੀਡੀਓ ਆਪਣੇ ਕੋਲ ਆਪਾਂ ਸਰਕਾਰੀ ਡਾਕਟਰ ਨੇ ਚੈੱਕ ਕੀਤੀ ਆ ਬਸ।
ਨਹੀਂ, ਉਹ ਇਹਨਾਂ ਚੈੱਕ ਕਰਾਈ ਸਰਕਾਰੀ ਡਾਕਟਰ ਤੋਂ।
ਹਾਂਜੀ ਹਾਂਜੀ ਸਰਕਾਰ, ਹਾਂਜੀ ਹਾਂਜੀ ਉਹ ਦੂਜੀ ਇਹ ਨਹੀਂ ਕਰਾਈ।
ਉਹ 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 ਮੱਝ ਕਰਾਈ ਸੀਗੀ, ਇਹ ਇਹ ਨਹੀਂ ਆਪਾਂ ਕਰਾਈ।
ਬਾਕੀ ਇਹ ਗੱਲ ਹੈਗੀ ਵੀ ਦੂਜਾ ਸੂਆ ਝੋਟੀ ਸੂਈ ਆ, ਇੱਕ ਰੰਗ ਕਾਲੀ ਆ, ਮੰਨ ਲਓ ਇੱਕ ਅੱਖ ਜ਼ਰੂਰ ਥੋੜੀ ਜਿਹੀ ਨੀਲੀ ਹੈਗੀ ਆ।
ਹਾਂ
ਤੇ ਬਾਕੀ ਹਾਂਜੀ ਇਹ ਉਹਨਾਂ ਨੇ ਇਹ ਗੱਲ ਕਹੀ ਆ ਵੀ ਮੰਨ ਲਓ ਡੇਢ ਕੁ ਮਹੀਨਾ ਹੋ ਗਿਆ ਨਾ, ਨਾ ਕਾਕਾ ਨਾ ਮਨਾ
ਅੱਛਾ, ਨਹੀਂ ਇਹ ਮਤਲਬ ਕਿ ਹੁਣ ਕਿੰਨੇ ਮਹੀਨਿਆਂ ਦੀ ਗੱਭਣ ਅੱਗੇ?
ਹਾਂ ਡੇਢ ਕੁ ਹੋਇਆ।
ਡੇਢ ਕੁ ਮਹੀਨਾ ਉਹਨਾਂ ਆਖਿਆ ਹੋਇਆ, ਚਲੋ ਦਸਾਂ ਵੀਹਾਂ ਦਿਨਾਂ ਨੂੰ ਫੇਰ ਨਹੀਂ ਖਾਂਦਾ।
ਬਾਕੀ ਰਾਸਿਆ ਹੁੰਦੇ ਸਾਡਾ ਪਹੂ ਫੇਰ ਨਹੀਂ ਖਾਂਦਾ, ਮੈਂ ਪੱਕੀ ਨਿਕਲੂਗੀ ਜਦੋਂ।
ਮਾਲੀ ਤੋਂ ਮਾਲੀ ਤੋਂ ਹੋਈ ਹੈ ਕ੍ਰੋਸ।
ਹਾਂ
ਅੱਛਾ, ਮਾਲੀ ਤੋਂ ਕ੍ਰਾਸ ਹੋਈ ਆ।
ਹਾਂਜੀ ਹਾਂਜੀ ਹਾਂਜੀ
ਚਲੋ ਆਪਾਂ ਅੱਗੇ ਕਿਸੇ ਵੀਰ ਦਾ ਇਲਾਕਾ ਪਾ ਕੇ ਨਿਕਲ ਵੀ ਸਕਦੀ ਆ, ਕਿਉਂਕਿ ਆਪਾਂ ਤਾਂ
ਨਿਕਲ ਸਕ। ਹਾਂਜੀ ਬਸ
ਹਾਂਜੀ ਹਾਂਜੀ
ਕਰਵਾਈ ਨਹੀਂ ਅਜੇ,
ਹਾਂਜੀ ਹਾਂਜੀ
ਬਸ
ਪਰ ਜਿਹੜਾ ਕੋਈ ਵੀਰ ਸੌਦਾ ਕਰੇ ਆਪਦੀ ਬੇਸ਼ੱਕ ਕਰਵਾ ਕੇ ਲੈ ਜੇ।
ਹਾਂਜੀ ਹਾਂ
ਹਾਂਜੀ ਹਾਂਜੀ ਇਹਦੇ ਨਾਲ ਮੇਲ ਕਾਫ ਜੇ ਨਾਲੇ ਬੱਚਾ ਵੀ ਹੈਗਾ ਜੀ।
ਹਾਂ
ਆ ਵੇਖੋ ਕੱਟਾ ਇੱਕ ਰੰਗ ਕਾਲਾ ਜੇ, ਬੱਚਾ ਵੇਖੋ ਬਹੁਤ ਵਧੀਆ।
ਮਗਰ ਕੱਟਾ।
ਹਾਂ
ਲਓ ਜੀ ਮਗਰ ਕੱਟਾ ਦੋਸਤੋ। ਠੀਕ ਆ, ਠੀਕ ਆ ਜੀ।
ਹਾਂ ਪੱਪੂ ਕੱਪੂ ਵੀ ਹੈਗਾ ਜੀ। ਬਾਕੀ ਮਿਲਦੀ ਪਹਾੜੇ ਤੇ ਜੇ।
ਮਿਲਦੀ ਪਹਾੜੇ ਤੇ ਆ।
ਹਾਂਜੀ ਬਾਕੀ ਇਹ ਗੱਲ ਹੈਗੀ ਕਹੇ ਵੀਰ ਜੀ ਆਪਾਂ ਦੱਸ ਦਈਏ ਸਹੀ ਗੱਲ ਆ, ਦੋ ਦਿਨ ਸਾਡੇ ਕੋ ਆਣ ਕੇ ਨੇ ਥੋੜਾ ਖਰਾਬ ਕੀਤਾ ਜੇ, ਝੂਠ ਨਹੀਂ ਮਾਰਨਾ।
ਹਾਂ ਅੱਛਾ, ਟੀਕਾ ਟੂਕਾ ਲਿਆ?
ਨਾ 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 ਮੰਨ ਲਓ ਇਹ ਗੱਲ ਹੈਗੀ ਆ,
ਡੰਗਰ ਕਰਦਾ ਹੀ ਆ ਨਵੇਂ ਥਾਂ ਰਾਸਿਆ ਮਾੜਾ ਮੋਟਾ ਮਿਲ ਪੈਂਦੀ ਰਹੀ ਹੈ
ਹਾਂ
ਹੁਣ ਦੁੱਧ ਛੇ ਕਿਲੋ ਜ਼ਰੂਰ ਇਹਦੇ ਥੱਲੇ ਹੈਗਾ ਸੀ,
ਤੇ ਮਾੜਾ ਮੋਟਾ।
ਹਾਂ
ਹਾਂ
ਹੁਣ ਦੁੱਧ ਹੋਊਗਾ ਜੇ ਚਾਰ ਕਿਲੋ।
ਹੂੰ
ਠੀਕ ਆ, ਝੂਠ ਇੱਕ ਰੁਪਈਏ ਦਾ ਵੀ ਇਹ ਚ ਨਹੀਂ ਕੋਈ ਵੀ ਝੂਠ ਨਾ ਕੋਈ ਮਾਰਨਾ ਵਾ ਤੇ ਨਾ ਕੋਈ ਲੋੜ ਆ।
ਹਾਂ ਲਓ ਜੀ,
ਮੁੜ ਕੇ ਤੁਸੀਂ ਵੀ ਸਾਨੂੰ ਸੰਧੂ ਸਾਹਿਬ ਆ ਕਿ ਨਹੀਂ ਲੋੜ ਹੀ
ਨਹੀਂ ਝੂਠ ਕਾਹਤੋਂ ਮਾਰਨਾ।
ਕੋਈ ਗੱਲ ਨਹੀਂ,
ਹਾਂ
ਨਹੀਂ ਆ ਕਹੇ ਭੈਣ ਪਰ। ਬਾਕੀ ਵੱਡੀ ਝੋਟੀ ਆ ਵੇਖੋ,
ਪ੍ਰਤਾਪ ਬਾਈ ਖੋਲ ਲਿਆ ਨਾਲ ਦੀ ਨਾਲ ਹੀ।
ਹਾਂਜੀ ਹਾਂਜੀ
ਖੋਲੋ ਖੋਲੋ ਜੀ ਸਾਰੇ।
ਤੇ ਆਪਾਂ ਨੂੰ ਵੇਰਵਾ ਉਹਨਾਂ ਕਿੰਨੇ ਮਹੀਨਿਆਂ ਦਾ ਪਾਇਆ ਵੀ ਜਿਹੜੀ ਗੱਭਣ?
ਉਹਨਾਂ ਆਖਿਆ ਵੀ ਇਹਨੂੰ ਡੇਢ ਡੇਢ ਮਹੀਨਾ ਹੋ ਗਿਆ ਵਾ, ਮੰਨ ਲਓ ਮਹੀਨੇ ਤੋਂ ਉੱਪਰ ਹੋ ਗਿਆ, ਕੋਈ ਦਸ ਪੰਦਰਾਂ ਦਿਨ ਤੇ।
ਹਾਂ, ਸੋ ਦੋਸਤੋ ਡੇਢ ਮਹੀਨੇ ਦੀ ਜਿਹੜੀ ਆ ਬਣੀ ਆ, ਮਾਲੀ ਤੋਂ ਕ੍ਰਾਸ ਹੋਈ ਆ, ਜੰਪ ਮਾਲੀ ਤੋਂ ਹੋਈ ਆ, ਠੀਕ ਆ ਜੀ।
ਹਾਂ ਹਾਂ
ਤੇ ਸੂਆ ਅੱਗੇ ਤੀਜਾ ਬਣੀ ਸਮਝ ਲਓ ਕੋਈ ਵੀਰ, ਦੂਜਾ ਹੁਣ ਚੱਲ ਰਿਹਾ, ਠੀਕ ਆ।
ਹਾਂਜੀ
ਤੇ ਮਗਰ ਕੱਟਾ, ਬੇਸ਼ੱਕ ਕੱਟੇ ਤੇ ਨਹੀਂ ਮਿਲਦੀ ਕਿ ਪਹਾੜੇ ਤੇ ਆ। ਕਈ ਵਾਰ ਨਵੀਂ ਥਾਂ ਗਿਆ ਪਸ਼ੂ ਦੋਸਤੋ ਦੋ ਤਿੰਨ ਦਿਨ ਉਪਰਾ ਵੀ ਕਰ ਸਕਦਾ।
ਹੂੰ
ਪਹਾੜੇ ਬੰਡੇ ਤੇ ਜਿਹੜਾ ਪਸ਼ੂ ਆ ਦੋ ਦਿਨ ਕੋਈ ਟੀਕਾ ਵੀ ਲੈ ਸਕਦਾ। ਬਾਅਦ ਚ ਪਸ਼ੂ ਨੂੰ ਜਿਹੜੀ ਆ ਦੋਸਤੋ ਗੇਜ ਪੈ ਜਾਂਦੀ ਆ, ਜਾਂ ਮਤਲਬ ਕਿ ਪਸ਼ੂ ਜੀ ਲਾ ਜਾਂਦਾ, ਤੇ ਪਹਾੜੇ ਤੇ ਫਿਰ ਪਸ਼ੂ ਆਪਦਾ ਬਿਲਕੁਲ ਬਰਕਰਾਰ ਜਿਹੜਾ ਦੋਸਤੋ ਜਿਉਂਦਾ ਤੇ ਉਹ ਮਿਲਣ ਲੱਗ ਪੈਂਦਾ, ਠੀਕ ਆ।
ਹਾਂਜੀ
ਤੇ ਮੱਝ ਤੁਸੀਂ ਪ੍ਰੋਪਰ ਦੇਖ ਲਈ ਆ, ਛੇ ਕਿਲੋ ਧਾਰਾਂ ਸੀ।
ਹਾਂਜੀ
ਹੁਣ ਫਿਲਹਾਲ ਥੋੜਾ ਜੀ ਨਾ ਲਾਉਣ ਕਰਕੇ ਪਈ ਜਾਂਦਾ ਵੀ ਘੱਟੋ ਘੱਟ ਚਾਰ ਕਿਲੋ ਦੁੱਧ ਜਿਹੜਾ ਹੁਣ ਇਹਦੇ ਥੱਲੇ ਆ ਜਾਣਾ।
ਹਾਂਜੀ।
ਤੇ ਦੋਵੇਂ ਡੰਗ ਮਿਲਦੀ ਹੈ
ਦੋਵੇਂ ਟਾਈਮ, ਦੋਵੇਂ ਟਾਈਮ ਜੀ ਰਿੰਗ ਕੇ।
ਆਪਣੇ ਕੋਲ ਕਿਵੇਂ ਮਿਲਦੀ ਪਹਾੜੇ ਤੇ? ਪਹਾੜੇ ਆ ਗਈ ਹੈ ਜੀ।
ਆਪਣੇ ਕੋ ਆ ਗਈ ਪਹਾੜੇ ਦੇ ਸੰਧੂ ਸਾਹਿਬ ਹੁਣ।
ਤੇ ਥਣਾ ਥੁਣਾ ਦੀ ਕਿਵੇਂ ਦੱਸੋ ਜੀ, ਥਣਾ ਥੁਣਾ ਦੀ ਚਵਾਈ?
ਹਾਂਜੀ, ਦੋ ਦਿਨ ਤੁਹਾਨੂੰ ਦੱਸਿਆ ਵੀ ਥੋੜਾ। ਹਾਂਜੀ, ਥਣਾ ਥੁਣਾ ਦੀ ਬਿਲਕੁਲ ਓਕੇ ਆ, ਉਹ ਹੈ ਵੀ ਬਸ ਕੋਈ ਫਰਕ ਨਹੀਂ ਆ।
ਥਣਾ ਦੀ ਐ ਓਕੇ ਰਾਸਿਆ, ਇੱਕ ਡੋਕੇ ਮਣਕੇ ਦਾ ਵੀ ਫਰਕ ਨਹੀਂ ਆ।
ਬਾਕੀ ਇੱਕ ਇੱਕ ਹੁੰਦੀਆਂ ਨਾ ਮੰਨ ਲਓ ਤੋਕੜਾਂ ਮਈਆਂ ਥੋੜੀਆਂ ਕਰੂੜ ਹੁੰਦੀਆਂ ਵਾ,
ਹਾਂ,
ਹਾਂਜੀ ਠੀਕ ਆ,
ਇਹ ਹੈ ਵੀ ਪੋਲੀ ਜੇ ਐ ਬਿਲਕੁਲ ਪੋਲੀ। ਕਈ ਮੁੜ ਕੇ ਭੈਣ ਭਰਾ ਕਈ ਸਵਾਲ ਕਰਦੇ ਆਖਦਾ ਵੀ ਨਹੀਂ, ਬਹੁਤ ਬਹੁਤ।
ਚੋਣ ਬੰਬੀ ਵਰਗੀ ਰਾਸਿਆ ਐ।
ਹਾਂ, ਬਾਕੀ ਕੱਟਾ ਵੀ ਕੱਟਾ ਵੀ ਵੱਡਾ ਜੇ ਐ ਕਰਮਾਂ ਵਾਲਾ ਪੂਰਾ।
ਠੀਕ ਆ। ਤੇ ਨਹੀਂ ਪਲਿਆ ਕੱਟਾ ਤਾਂ ਭਾਵੇਂ ਕੋਈ ਛੇ ਮਹੀਨੇ ਸਾਂਭ ਕੇ ਰੇਹੜੀ ਤੇ ਲਾ ਲੇ।
ਹਾਂ, ਲਾਲੇ ਲਾਲੇ ਕੇ
ਇਹ
ਹਾਂ
ਲੱਗਦਾ ਵਾ ਕੇ।
ਰਾਸਿਆ ਚਾਰ ਹਜ਼ਾਰ ਦਾ ਮਗਰ ਪੰਜ ਦਾ ਕੱਟਾ ਹੀ ਆ।
ਹਾਂਜੀ ਹਾਂਜੀ
ਅੱਛਾ ਜੀ,
ਹਾਂ,
ਹਾਂ।
ਚਲੋ ਬਿਲਕੁਲ। ਤੇ ਕਿੰਨਾ ਮੁੱਲ ਕਰੇਗਾ ਵੀਰ ਝੰਡੇ ਦਾ?
ਤੇ ਮੁੱਲ ਵੀ ਜੀ ਕਿੰਨਾ ਮੰਨ ਲਓ ਪੰਜਾਹ ਤੇ ਕਰੀਏ ਤੇ ਕਰ ਲਈਏ, ਦੇਣ ਵਾਲੀ ਗੱਲ ਛਿਆਲੀ ਹਜ਼ਾਰ ਦੀ ਦੇ ਦਈਏ ਕੱਟੇ ਸਣੀ।
ਅੱਛਾ ਜੀ,
ਹਾਂ ਚੱਲ ਕਰਦੇ
ਛਿਆਲੀ ਨਾ ਕਰਕੇ ਥੋੜੀ ਜਿਹੀ ਹੋਰ ਛੋੜ ਕਰ ਦਈਏ।
ਦੱਸੋ ਖੁੱਲੀ
ਪ੍ਰਤਾਪ।
ਚੱਲ ਨਹੀਂ ਇਹਦੇ ਅੱਗੇ ਉਤਰਾ ਵੈਸੇ ਕੋਈ ਕਸਰ ਨਹੀਂ ਛੱਡੀ, ਚ ਰੁਪਈਆ ਹਜ਼ਾਰ ਹੋਰ ਛੱਡ ਦਿੰਦੇ ਆ।
ਕਰਦੇ
ਹਾਂ, ਕੋਈ ਜ਼ਿਆਦਾ ਨਹੀਂ ਆ, ਜਾਇਜ਼ ਹੀ ਆ।
ਜਾਇਜ਼ ਆ ਸੰਧੂ ਸਾਹਿਬ, ਮੈਂ ਚੰਗੀ ਆ।
ਹਾਂ, ਮੈਂ ਚੰਗੀ ਆ ਹੈ
ਪੰਤਾਲੀ ਦੀ?
ਹਾਂ ਹਾਂ,
ਪੰਤਾਲੀ ਦੀ
ਹੈ ਤੇ ਪੰਤਾਲੀ ਦੀ ਦੇ ਦਾਂਗੇ।
ਨਹੀਂ, ਮੈਂ ਤੁਹਾਨੂੰ ਪੁੱਛਣ ਡਿਆ ਪੰਤਾਲੀ ਦੀ ਆਖਣ ਡਏ ਤੁਸੀਂ?
ਨਹੀਂ, ਮੈਂ ਛਿਆਲੀ ਦੀ ਕਿਹਾ ਵਾ, ਚਲੋ
ਹਾਂ
ਛਿਆਲੀ ਦੀ ਪੰਤਾਲੀ ਦੀ ਦੇ ਦੂੰਗੀ।
ਤੁਹਾਡੇ ਮੂੰਹੋਂ ਪੰਤਾਲੀ ਨਿਕਲ ਗਿਆ, ਜਾਇਜ਼ ਮੰਨ ਲਓ ਵੀ ਪੰਜਾਹ ਮੁੱਲ। ਮੰਨ ਲਓ ਇਹ ਗੱਲ ਹੈ ਕਿ ਮੈਂ ਵੱਡੀ ਆ, ਵੇਖੋ ਝੋਟੀ ਮੰਨ
ਅੱਛਾ ਜੀ।
ਮੈਂ
ਲਓ
ਲਓ ਵੀ ਦੋਸਤੋ ਜੇ
ਚੰਗੀ ਆ ਕਰੀਏ ਰਾਜ।
ਆ ਫੇਸ ਤੇ ਮਾਰੋ ਇੱਕ ਵਾਰੀ ਥੋੜਾ ਜਿਹਾ, ਚਲੋ ਸਿੰਘ ਜ਼ਰੂਰ
ਬਿਲਕੁਲ ਜੇ ਗੱਬਣ,
ਬਾਕੀ ਰਾਜ ਸੇ ਮੈਂ ਤੇ ਚਾਲੀ ਦੀ ਰਹਿ ਜਾਣੀ ਆ, ਪੰਜ ਚਾਰ ਹਜ਼ਾਰ ਦਾ ਹੋਵੇ ਮਗਰ ਕੱਟਾ।
ਆਹ ਵੇ ਕੱਟਾ ਵੀ ਆ,
ਹਾਂ
ਹੈ ਗੱਡੀ
ਵੇਖ ਵੇਖ ਕਿੱਡਾ ਵੱਡਾ ਵਾ।
ਲਓ ਜੀ ਮਗਰ ਕੱਟਾ, ਠੀਕ ਹੈ ਜੀ,
ਵੇਖ ਲੈ,
ਹਾਂ,
ਮਗਰ ਕੱਟਾ ਤੇ
ਇਹੋ ਜਿਹੇ ਪੁੱਤਰ ਤੁਹਾਨੂੰ ਖੋਦੇ ਫਿਰਦੇ ਨੇ, ਇਹ ਕਿਤੇ ਉਹਨਾਂ ਦੇ ਦੇਣ ਵਾਲੇ ਨਹੀਂ ਸਾਹਮਣੇ
ਆ ਵੇਖ ਲੈ।
ਪੰਤਾਲੀ ਹਜ਼ਾਰ ਦੀ ਕਹਿੰਦਾ
ਹਾਂ
ਕੋਈ ਨਹੀਂ ਕਰ।
ਮਗਰ ਕੱਟਾ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਦੁੱਧ ਵੀ ਚਲੋ ਪੰਜ ਛੇ ਛੇ ਸੇਰ ਜਿਹੜਾ ਦੁੱਧ ਵੀ ਹੈਗਾ।
ਹਾਂਜੀ,
ਹਾਂ।
ਤੇ ਬਾਕੀ ਜੇ ਚੈੱਕ ਪਾਸ ਨਿਕਲ ਆਉਂਦੀ ਹੈ ਤੇ ਉਹ ਵੀ ਸੋਨੇ ਤੇ ਸੁਹਾਗਾ ਲੱਖ ਕਿਸੇ ਵੀਰ ਦਾ।
ਫੇਰ ਤੇ ਮੰਨ ਲਓ ਇਹ ਗੱਲ ਹੈਗੀ ਆ, ਫਿਰ ਤੇ
ਸੋਨੇ ਦਾ ਸੁਭਾਗਾ
ਹਾਂ
ਜਿੰਨਾ ਮਰਜ਼ੀ ਮੁੱਲ ਕਰਮਾਂ ਵਾਲੀ ਦਾ ਇਹਦਾ ਕਰੀ ਜਾਓਗੇ, ਨਿਕਲੂਗੀ ਕਿ ਨਿਕਲਦੀਆਂ ਹੀ ਆ।
ਬਿਲਕੁਲ ਜੀ, ਨਿਕਲਦੀਆਂ ਹੀ ਹੈ, ਜੇ ਲੱਗੀਆਂ ਤਾਂ ਨਿਕਲ ਵੀ ਸਕਦੀਆਂ ਜੀ।
ਹਾਂਜੀ, ਹੁਣ ਬਸ ਹਾਂਜੀ ਹਾਂਜੀ ਸਾਰਾ ਕੁਝ ਹੀ ਹੋਣਾ।
ਤੇ ਅਗਲੇ ਪਾਸੇ ਪਸ਼ੂ ਕਿਹੜਾ ਜੀ?
ਅਗਲੇ ਪਾਸੇ ਸੰਧੂ ਸਾਹਿਬ ਇੱਕ ਵੱਛੀ ਆ।
ਬੱਚੀ ਆਈ
ਵੱਛੀ ਹੈ ਜੀ, ਉਦੋਂ ਗੱਭਣ ਸੀਗੀ, ਹੁਣ ਸੂਪੀ ਹੈ, ਅੱਜ ਦੋ ਘੰਟੇ ਹੋਏ ਸੂਈ ਨੂੰ।
ਆਹੋ, ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਵੈਸੇ ਤੇ ਗੱਭਣ ਸੀ, ਤੇ ਉਹ ਸੂਪੀ ਆ, ਦੋ ਕੁ ਘੰਟੇ ਹੋਏ ਆ।
ਤੇ ਜੇਰ ਪੈ ਗਈ ਹੈ।
ਹਾਂਜੀ ਹਾਂਜੀ, ਜੇ ਜੇਰ ਜੂਰ ਪੈ ਗਈ ਕਰਮਾਂ ਵਾਲੀ ਨੂੰ ਉਸੇ ਵੇਲੇ।
ਬੱਚਾ ਮਗਰ ਕੀ ਹੈ ਜੀ?
ਬੱਚਾ ਵੱਛੀ ਆ, ਬਹੁਤ ਵਧੀਆ ਵੱਛੀ, ਮਗਰੀ ਵੱਛੀ ਤੇ ਹੈ ਵੀ ਵੱਛੀ।
ਮਗਰ ਵੱਛੀ ਹੈ, ਆਪ ਵੀ ਪਹਿਲਣ ਹੈ ਨਾ ਇਹ।
ਹਾਂ, ਆ ਵੀ ਪਹਿਲਣੀ ਆ।
ਲੈ ਵੀ ਦੂਜੇ ਪ੍ਰਤਾਪ ਬਾਹਰ ਹੀ ਕੱਢ ਲੈ ਵੀਰੇ।
ਹਾਂ
ਆਂਦੇ ਵੇ ਲੈ ਕੇ ਆ ਗਿਆ ਬਾਪਾ
ਸੋ ਪਹਿਲਣ ਹੀ ਵੱਛੀ ਦੋਸਤੋ ਸੂਈ ਆ, ਦੋ ਕੁ ਘੰਟੇ ਪਹਿਲਾਂ ਸੂਈ ਆ, ਮਗਰ ਵੀ ਵੱਛੀ ਆ ਤੇ ਜੇਰ ਜੂਰ ਪ੍ਰੋਪਰ ਪੈ ਗਈ ਆ।
ਹਾਂ, ਕਈ ਮੰਨ ਲਓ ਹਾਂ
ਆਪਣੇ ਕੋਲ ਹੀ ਪਈ ਨਾ ਜੇਰ, ਇੱਥੇ
ਪੈ ਗਈ ਆ ਵੀਡੀਓ। ਹਾਂਜੀ, ਵੀਡੀਓ ਮੇਰੇ ਕੋਲ ਆ ਜੇਰ ਦੀ।
ਸਾਰੀ ਪੈ ਗਈ ਨਾ।
ਹਾਂਜੀ ਹਾਂਜੀ, ਸਾਰੀ ਜੇਰ ਬਹੁਤ ਵਧੀਆ, ਬਹੁਤ ਵਧੀਆ।
ਚਲੋ ਜੀ, ਲਓ ਵੀ ਦੋਸਤੋ ਪਿਛਲੀ ਵੀਡੀਓ ਦੇ ਵਿੱਚ ਆਪਾਂ ਇਹ ਵੱਛੀ ਵਿਖਾਈ ਸੀਗੀ ਤੁਹਾਨੂੰ।
ਹਾਂ
ਪਹਿਲਾਂ ਇਹ ਵੱਛੀ ਨੇ ਸੂਣਾ ਸੀਗਾ, ਪਲੂਨ ਵੱਛੀ ਸੂਈ ਆ ਤੇ ਮਗਰ ਬੱਚਾ ਹੁਣ ਜਿਹੜਾ ਦਿੱਤਾ ਮਗਰ ਵੀ ਵੱਛੀ ਆ, ਫੀਮੇਲ ਕਾਫ ਆ,
ਹੂੰ ਹਾਂ
ਧੱਕੇ ਨਾ ਕਰਕੇ ਕਰ।
ਠੀਕ ਆ।
ਹਾਂ
ਤੇ ਬੋਲੇ ਤੇ ਫਿਲਹਾਲ ਕੋਈ ਵੀਰ ਆਪਦੀ ਚੋ ਕੇ ਇੱਕ ਟਾਈਮ ਦੋ ਟਾਈਮ ਤੁਸੀਂ ਤਸੱਲੀ ਕਰ ਲਿਓ, ਠੀਕ ਆ।
ਹਾਂਜੀ ਹਾਂਜੀ।
ਲਓ ਜੀ,
ਚੋਚਾ ਚੋਚਾ ਲਈ ਆ, ਜੇਰ ਜੂਰ ਪੈ ਗਈ ਆ ਤੇ ਹੁਣ ਤੇ ਚੋਈ ਚਵਾਈ ਐ ਚੋਚਾ ਲਈ ਆ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੂੰ
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਵੱਛੀ ਸੀ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਉਣੀ ਸੀਗੀ, ਤੇ ਉਦਾਂ ਹੀ ਗੱਭਣ ਸੀਗੀ। ਪੰਜ ਚਾਰ ਦਿਨ ਹੀ ਹੋ ਗਏ ਆਪਾਂ ਨੂੰ ਪਾਈ ਪਾਈ ਨੂੰ ਪੋਸਟ।
ਹਾਂਜੀ ਹਾਂਜੀ ਇੰਨੇ ਕੁ ਦਿਨ ਹੀ ਹੋ ਗਏ ਆ ਜੀ।
ਠੀਕ ਆ। ਤੇ ਝੰਡੇ ਵੀਰ, ਕੀ ਮੁੱਲ ਉਦੋਂ ਕੀ ਸੀ ਤੇ ਅੱਜ ਕੀ ਆ, ਅੱਜ ਕਿੱਥੋਂ ਤੱਕ?
ਹਾਂ, ਉਦਣ ਮੈਂ ਤੁਹਾਨੂੰ ਦੱਸਣ ਦਿਆਂ ਗੱਲ ਵੀ ਚਲੋ ਉਦਣ ਸੂਣ ਵਾਲੀ, ਤੁਹਾਨੂੰ ਪਤਾ ਸੂਣ ਵਾਲੀ ਦਾ ਜਿਹੜਾ ਉਦਣ ਆਪਾਂ ਛੱਬੀ ਦੀ ਦੇ ਦਾਂਗੇ।
ਹਾਂਜੀ,
ਹੁਣ ਚਲੋ ਤੁਹਾਨੂੰ ਪਤਾ ਥੋੜਾ ਬਹੁਤਾ ਖਰਚਾ ਪੱਠਾ ਚੜ ਜਾਂਦਾ, ਵੇਖ ਲਓ ਜਿੱਦਾਂ ਵੀ ਹੋਊ ਕਰ ਲਾਂਗੇ, ਕੋਈ ਦੇ ਦਾਂਗੇ, ਚਲੋ ਕੋਈ ਗੱਲ ਨਹੀਂ, ਛੱਬੀ
ਚੱਲ ਅੱਜ ਵੀ ਉਹਨੇ ਦੀ ਦੇ ਦਾਂਗੇ,
ਛੱਬੀ।
ਦੀ ਛੱਬੀ ਦੀ ਦੇ ਦਾਂਗੇ।
ਉਹਨੇ ਹੀ ਦੇ ਦਾਂਗੇ। ਦਰਾਸਿਆ ਦਾ ਫਾਇਦਾ ਬੜਾ ਹੀ ਇੱਕ ਹੋਰ ਆ,
ਹਾਂ
ਹਾਂ ਹਾਂ
ਦੀਵਾਲੀ ਤੇ ਪਨੀਰ ਵੀ ਬਣਾਊਗੀ ਬੌਲੇ ਦਾ ਬੜਾ ਵਧੀਆ,
ਆਹ ਹਾਂ,
ਹਾਂ
ਲਿਆਉਣ ਦੀ ਲੋੜ ਨਹੀਂ ਪੈਣੀ।
ਇਹਦੇ ਨਾਲ
ਹੂੰ
ਹਾਂ ਲੈ ਸੁਣਾ
ਕਿਲੋ ਪਨੀਰ ਫ੍ਰੀ ਵੀ ਦੇ ਦਾਂਗੇ। ਚੱਲ
ਕਿਲੋ ਪਨੀਰ।
ਹੁਣ ਆਫਰ ਵੇ।
ਵਧੀਆ ਘਰ ਦਾ ਬਣ
ਹਾਂ
ਹਾਂ,
ਕਿਲੋ ਪਨੀਰ ਫ੍ਰੀ ਇਹਦੇ ਨਾਲ, ਜੋ ਕਹਿੰਦਾ ਪ੍ਰਤਾਪ ਨੇ।
ਹਮੇਸ਼ਾ ਕੇ ਪਨੀਰ ਵਾਲੇ ਕੋਈ ਪਕੌੜੇ ਖਾਵੇ।
ਆਹੋ ਹਾਂ, ਵਧੀਆ ਮੰਨ ਲਓ
ਨਾ ਨਾਲੇ ਦੀਵਾਲੀ ਦੇ ਪਕੌੜੇ ਕੱਢੇ
ਹਾਂ ਵੇਖੀ ਨੂੰ ਰਾਤ ਆ,
ਘਰ ਦਾ ਬਣਿਆ ਪਨੀਰ ਆਪਣੇ, ਚਲੋ ਇਹ ਗੱਲ ਹੈ ਕਿਲੋ ਪਨੀਰ ਦਵਾਂਗੇ, ਸਾਢੇ ਚਾਰ ਸੌ ਰੁਪਏ ਕਿਲੋ ਆ।
ਮੁੱਲ ਦਾ ਲਿਆਉਣ ਦੀ ਲੋੜ ਨਹੀਂ ਜਿਹੜਾ ਇਹ ਬੱਚੀ
ਠੀਕ ਹੈ ਨਾ ਗੱਲ,
ਹੈ, ਚੰਗਾ
ਲੈ ਗਿਆ।
ਜਿਹੜਾ ਤਿੰਨ ਸੌ, ਹਾਂ ਪਿਓਰ, ਉਹ ਨਹੀਂ
ਪਿਓਰ।
ਪਿਓਰ ਪਿਓਰ।
ਦੂਜਾ ਨਹੀਂ ਪਿਓਰ।
ਬਿਲਕੁਲ ਜੀ, ਬਿਲਕੁਲ।
ਹਾਂ, ਬਾਕੀ ਦੁੱਧ ਦਾ ਬਣਦਿਆ ਵਾ ਆਪਣੀ ਦੁਕਾਨ ਤੇ, ਤੁਹਾਨੂੰ ਪਤਾ ਵਾ ਤੇ।
ਨਾਲੇ ਦੁਕਾਨ ਤੇ ਵੀ ਝੰਡਾ ਹੋ ਵਾਧੂ ਵੇਚਦਾ, ਰੱਬ ਦੀ
ਹਾਂ ਤੇ ਵੇ
ਸੋ
ਕਿਰਪਾ ਵਾ।
ਵਾਧੂ। ਹਾਂਜੀ
ਹਾਂ
ਬਿਲਕੁਲ। ਸੋ ਦੋਸਤੋ, ਇਹ ਨਾਲ ਥੋੜਾ ਐਂਟਰਟੇਨਮੈਂਟ ਆ, ਬਟ ਇਕੱਲਾ ਐਂਟਰਟੇਨਮੈਂਟ ਨਹੀਂਗਾ, ਇੱਕ ਬਿਲਕੁਲ ਖੁਸ਼ੀ ਦਾ ਮੌਕਾ ਹੈ।
ਹਾਂ ਹਾਂ,
ਚਲੋ ਦੀਵਾਲੀ ਦਾ ਤਿਉਹਾਰ ਆ, ਖੁਸ਼ੀਆਂ ਦਾ ਮੌਕਾ, ਤੇ ਨਾਲ ਦੀ ਨਾਲ ਕੋਈ ਬਿਲਕੁਲ ਨਵਾਂ ਪਸ਼ੂ ਜਿਹੜਾ ਦੋਸਤੋ ਕੋਈ ਵੀਰ ਆਪਦੇ ਘਰੇ ਐਂਟਰੀ ਕਰਾਊਗਾ।
ਖੁਸ਼ੀ ਦਾ ਮੌਕਾ ਸੱਚੇ, ਬਹੁਤ ਖੁਸ਼ੀ ਦਾ ਕਿ ਸੱਚੇ ਪਾਤਸ਼ਾਹ ਨੇ ਖੁਸ਼ੀ ਖੁਸ਼ੀ ਦੀ ਲਿਆਂਦੀ ਆ।
ਨਰਕ ਪਰਖ ਉਹੀ ਹੈ, ਨਰਕ ਪਰਖ ਤਸੱਲੀ ਤੁਸੀਂ ਉਹੀ ਕਰਨੀ ਹੈ ਜਿਹੜੀ ਪਹਿਲਾਂ ਹੀ ਕਰਦੇ ਆ, ਠੀਕ ਆ ਜੀ।
ਹਾਂਜੀ, ਬਾਕੀ ਇੱਕ ਗੱਲ ਹੋਰ ਵੀ ਤੁਹਾਡੀ ਗੱਲ ਰੋਕੀ ਆ, ਮੈਨੂੰ ਚੇਤਾ ਕਰਾ ਦਿਓ ਵੀ ਆਹ ਆ ਡੱਬਾ ਹੀ ਨਾਲ, ਕਈ ਵਾਰੀ ਤੁਹਾਨੂੰ ਪਤਾ ਚੇਤਾ ਭੁੱਲ ਜਾਂਦਾ ਵਾ ਕਿ ਨਹੀਂ, ਇਹ ਕਿ ਨਹੀਂ।
ਵਾਹ ਵਾਹ ਸਹੀ ਗੱਲ ਵਾ। ਕਿਆ
ਉਹ ਤਾਂ ਮੇਰੀ ਗੱਲ ਸੁਣ, ਜਿਹੜੇ ਬੰਦੇ ਨੇ ਜਿਹੜੀ ਵੀਰ ਨੇ ਚੀਜ਼ ਲੈਣੀ ਹੋਈ ਨਾ,
ਹਾਂ ਤੇ
ਉਹ
ਉਹਨੇ
ਬਸ ਬਸ
ਆਪੇ ਹੀ ਪਤਾ ਲੱਗ ਜਾਣਾ ਝੰਡਾ ਹੈ,
ਆਪੇ ਕਰਾ ਦੇਣਾ।
ਆਪੇ ਪਤਾ ਲੱਗ ਗਿਆ
ਆਹ ਜਿਹੜੇ
ਉਹ ਵੀਡੀਓ ਦੇ ਉੱਤੇ ਪਤਾ ਲੱਗ ਨਹੀਂ ਡਿਆ।
ਹੈ।
ਵੀਰ ਝੰਡਾ, ਜਿਹੜੇ ਵੈੜ ਦੇ ਨਾਲ ਬਰਫੀ ਕਹੀ, ਉਹ ਗੁਲਾਬ ਜਾਮਨ ਨੂੰ ਤਾਂ ਲੈਣ ਨਹੀਂ ਲੱਗਾ,
ਆਹੋ
ਨਹੀਂ ਸਹੀ ਗੱਲ ਆ, ਹਾਂ
ਉਹਨੇ ਬਰਫੀ ਲੈਣੀ ਆ।
ਲੈਣੀ ਲੈਣੀ।
ਉਹਨੇ ਬਰਫੀ ਲੈਣੀ, ਸਹੀ ਗੱਲ ਆ। ਹਾਂ ਹਾਂ
ਤੇ ਗੱਲ ਇਹ ਆ। ਸੋ ਦੋਸਤੋ, ਇਹ ਸਨ ਪਸ਼ੂ ਅੱਜ ਵੀਰ ਝੰਡੇ ਦੇ ਕੋਲ।
ਹਾਂ,
ਖਾਸ ਵਿਜ਼ਿਟ ਤੁਸੀਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਕਰਨੀ ਆ। ਤੇ ਝੰਡੇ ਵੀਰ, ਨੰਬਰ ਆਪਣੇ ਜ਼ਰੂਰ ਬੋਲ ਦਈਏ।
ਨੰਬਰ ਹੈ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਹਾਂ, ਠੀਕ ਹੈ ਜੀ।
ਹਾਂਜੀ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ, ਠੀਕ ਹੈ ਜੀ।
ਹਾਂ।
ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।